ਹਾਂਜੀ ਮਿੱਤਰੋ, ਸਵਾਗਤ ਹੈ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ ਸਾਰੇ ਬਾਈਆਂ ਦਾ। ਤੇ ਮਿੱਤਰੋ, ਅੱਜ ਦੀ ਵੀਡੀਓ ਬਹੁਤ ਹੀ ਖਾਸ ਤੇ ਬਹੁਤ ਹੀ ਯਾਨੀ ਸੋਹਣੇ ਜਾਨਵਰ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ। ਚੜ੍ਹਦੇ ਪੰਜਾਬ ਦਾ ਯਾਨੀ ਐਨ ਟੌਪ ਦਾ ਸ਼ੌਂਕ ਬਾਈਆਂ ਦਾ ਤੁਹਾਨੂੰ ਅੱਜ ਦਿਖਾਵਾਂਗੇ। ਤੇ ਬਾਕੀ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਲੋਕੇਸ਼ਨ ਆਪਾਂ ਅੱਜ ਰਾਜਪੁਰੇ ਸ਼ਹਿਰ ਦੇ ਬਿਲਕੁਲ ਵਿੱਚ ਖੜੇ ਆ। ਰਾਜਪੁਰਾ ਸ਼ਹਿਰ ਜਿਹੜਾ ਪਟਿਆਲਾ ਜ਼ਿਲ੍ਹਾ ਪੈ ਜਾਂਦਾ ਰਾਜਪੁਰੇ ਨੂੰ, ਤੇ ਚੰਡੀਗੜ੍ਹ ਵਾਲਾ ਰੋਡ ਜਿਹੜਾ ਉੱਪਰ ਦੀ ਜਾਂਦਾ ਹੈ। ਸ਼ਹਿਰ ਦੇ ਵਿੱਚ ਬੱਕਰੀਆਂ ਬਾਈਆਂ ਦੀਆਂ ਰਹਿੰਦੀਆਂ ਨੇ ਤੇ ਬਾਕੀ ਗੱਲਬਾਤ ਤੁਹਾਨੂੰ ਸਾਰੀ ਬਾਈਆਂ ਦੇ ਨਾਲ ਕਰਾਵਾਂਗੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਹੋਰ ਵਧੀਆ ਮਾਲ ਪਸ਼ੂ?
ਹਾਂ ਜੀ ਹਾਂ, ਵੀ ਲੋਟ ਆ।
ਠੀਕ ਹੈ। ਤੇ ਬਾਈਆਂ ਦੇ ਜਾਨਵਰਾਂ ਦੀ ਜੇਕਰ ਗੱਲ ਕਰੀਏ, ਯਾਨੀ ਜਾਨਵਰ ਐਨ ਟੌਪ ਕਲਾਸ ਦੀ ਨੇ, ਜਾਨਵਰ ਵੀ ਦਿਖਾਵਾਂਗੇ ਤੇ ਬਾਕੀ ਥੋੜੀ ਜਿਹੀਆਂ ਗੱਲਾਂ ਬਾਤਾਂ ਵੀ ਬਾਈ ਨਾਲ ਜ਼ਰੂਰ ਕਰਾਂਗੇ। ਤੇ ਬਾਈ ਜੀ, ਪਿੰਡ ਆਪਣਾ ਸ਼ੁਰੂ ਤੋਂ ਰਾਜਪੁਰ ਹੀ ਹੈ, ਯਾਨੀ ਸ਼ਹਿਰ ਪੈ ਜਾਂਦਾ, ਤੇ ਸ਼ਹਿਰ ਦੇ ਵਿੱਚ ਜ਼ਿਆਦਾਤਰ ਬੱਕਰੀਆਂ ਬਾਹਰ ਚਾਰਦੇ ਹੋ?
ਹਾਂ ਜੀ, ਰਾਜਪੁਰਾ ਸ਼ਹਿਰ ਹੈ ਜੀ। ਹਾਂ ਜੀ ਹਾਂ ਜੀ। ਹਾਂ ਜੀ, ਬਾਹਰ ਜਾ ਰਹੇ ਹਾਂ ਜੀ।
ਠੀਕ ਹੈ। ਤੇ ਬੱਕਰੀਆਂ ਦਾ ਕੰਮ ਜੇਕਰ ਆਪਾਂ ਗੱਲ ਕਰੀਏ ਵੀ ਕਿੰਨਾ ਕੁ ਪੁਰਾਣਾ ਕੰਮ ਹੈ ਆਪਣਾ?
ਬਸ ਜੀ ਹੋ ਗਈ ਜੀ, ਇਹ ਤਾਂ ਸਾਡੀ ਦੂਸਰੀ ਪੀੜ੍ਹੀ ਹੈ ਜੀ।
ਅੱਛਾ, ਦੂਜੀ ਪੀੜ੍ਹੀ ਦੇ ਵਿੱਚ ਆ ਗਿਆ, ਯਾਨੀ ਪੰਜਾਹ ਸੱਠ ਸਾਲ ਤੋਂ ਉੱਪਰ ਹੋ ਗਿਆ।
ਹਾਂ ਜੀ ਹਾਂ ਜੀ ਹਾਂ ਜੀ, ਸਾਡਾ ਬਸ ਸਾਡੇ ਬਜ਼ੁਰਗ। ਹਾਂ ਜੀ ਹਾਂ ਜੀ ਹਾਂ ਜੀ।
ਠੀਕ ਹੈ।
ਹਾਂ ਜੀ।
ਤੇ ਜੇਕਰ ਤੁਹਾਨੂੰ ਗੱਲ ਕਰੀਏ, ਤੁਹਾਨੂੰ ਕਿੰਨਾ ਚਿਰ ਹੋ ਗਿਆ ਬੱਕਰੀਆਂ ਦੇ ਵਿੱਚ?
ਬਸ ਸਾਡੀ ਮੇਰੀ ਤਾਂ ਸਾਰੀ ਉਮਰ ਲੰਘ ਗਈ ਜੀ ਬੱਕਰੀਆਂ 'ਚ ਜੀ।
ਅੱਛਾ ਜੀ, ਠੀਕ ਹੈ, ਯਾਨੀ ਇਹਨਾਂ ਦੀ ਰਗ ਰਗ ਬਾਰੇ ਪਤਾ ਹੈ।
ਹਾਂ ਜੀ ਹਾਂ ਜੀ ਹਾਂ ਜੀ, ਪੂਰਾ ਜੀ ਪੂਰਾ ਜੀ।
ਠੀਕ ਹੈ। ਤੇ ਜੇਕਰ ਕੋਈ ਬਿਮਾਰੀ ਠਮਾਰੀ ਆਉਂਦੀ ਹੈ ਤਾਂ ਆਪਣੇ ਆਪ ਹੀ ਇਲਾਜ ਕਰਦੇ ਹੋ, ਟੀਕਾ ਟੱਲਾ ਯਾਨੀ?
ਆਪਣੇ ਆਪ ਹੀ, ਆਪਣੇ ਆਪ ਹੀ ਜੀ। ਹਾਂ, ਸਾਰਾ ਕੁਝ ਆਪਣੇ ਆਪ ਕਰ ਲੈਂਦੇ ਜੀ।
ਠੀਕ ਹੈ, ਯਾਨੀ ਡਾਕਟਰ ਨੂੰ ਬੁਲਾਉਣ ਦੀ ਤਾਂ ਲੋੜ ਪੈਂਦੀ ਹੈ ਨਹੀਂ।
ਹਾਂ ਜੀ, ਨਾ ਜੀ ਨਾ, ਆਪ ਹੀ ਕਰ ਲੈਂਦੇ ਜੀ।
ਠੀਕ ਹੈ, ਯਾਨੀ ਸਾਰੇ ਬਾਈਆਂ ਨੂੰ ਐਨ ਪੂਰੀ ਜਾਣਕਾਰੀ ਬੱਕਰੀਆਂ ਦੇ ਵਿੱਚ, ਕਿਉਂਕਿ ਸ਼ੁਰੂ ਤੋਂ ਬਾਈ ਬੱਕਰੀਆਂ ਦੇ ਵਿੱਚ ਰਹੇ ਨੇ ਤੇ ਬੱਕਰੀਆਂ ਦਾ ਸ਼ੌਂਕ ਯਾਨੀ ਕਰਦੇ ਆਏ ਨੇ। ਤੇ ਅੱਗੇ ਆਪਣੇ ਬੱਚੇ ਵੀ ਇਸੇ ਕੰਮ ਦੇ ਵਿੱਚ ਨੇ ਜੀ?
ਹਾਂ ਜੀ ਹਾਂ ਜੀ ਹਾਂ ਜੀ।
ਠੀਕ ਆ, ਆਪਣਾ ਮੁੰਡਾ ਜੀ?
ਹਾਂ ਜੀ, ਮੁੰਡਾ ਜੀ।
ਠੀਕ ਹੈ। ਤੇ ਇੱਕੇ ਮੁੰਡਾ ਜਾਂ ਇੱਕ ਹੋਰ ਹੈ ਜੀ?
ਦੋ ਮੁੰਡੇ ਆ ਜੀ।
ਠੀਕ ਹੈ, ਇੱਕ ਬੱਕਰੀਆਂ ਵਿੱਚ ਹੈ ਤੇ ਦੂਜਾ ਜੀ?
ਹਾਂ, ਦੂਜਾ ਘਰੇ ਹੈ ਜੀ, ਗਾਈਆਂ ਗੁਈਆਂ ਰੱਖੀ ਹੋਈਆਂ ਆਪਾਂ ਨੇ।
ਅੱਛਾ, ਠੀਕ ਹੈ, ਯਾਨੀ ਜਾਨਵਰਾਂ ਦਾ ਸ਼ੌਂਕ ਵੱਧ ਕਰਦੇ ਹੋ।
ਹਾਂ ਹਾਂ ਜੀ ਹਾਂ ਹਾਂ ਜੀ ਹਾਂ ਜੀ।
ਠੀਕ ਹੈ। ਤੇ ਅੱਜ ਦੀ ਟਾਈਮ ਦੀ ਗੱਲ ਕਰੀਏ, ਕਿੰਨੇ ਜਾਨਵਰ ਅੱਜ ਦੇ ਟਾਈਮ ਦੇ ਵਿੱਚ ਹੈਗੇ?
ਸਾਡੇ ਕੋਲ ਸਾਡੀਆਂ ਵੀਹ ਕੁ ਹੈਗੀਆਂ ਜੀ।
ਅੱਛਾ, ਵੀਹ ਪੱਚੀ ਪਸ਼ੂ ਹੈਗੇ।
ਹਾਂ, ਵੀਹ ਵੀਹ
ਠੀਕ ਹੈ। ਤੇ ਆ ਬੱਕਰਾ ਥੋੜਾ ਅੱਗੇ ਕਰ ਲਓ, ਆ ਬੱਕਰੀ ਪਿੱਛੇ ਕਰ ਲਓ, ਥੋੜਾ ਅੱਗੇ ਕਰ ਲਓ। ਤੇ ਬੱਕਰੇ ਬਾਈ ਜੀ, ਬਾਕੀ ਤਾਂ ਬੱਕਰਿਆਂ ਬਾਰੇ ਦੱਸਣ ਦੀ ਤਾਂ ਲੋੜ ਹੈ ਹੀ ਨਹੀਂ, ਕਿਉਂਕਿ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖ ਜਾਣਗੇ ਵੀ ਕੀ ਚੀਜ਼ਾਂ ਨੇ ਬੱਕਰੀਆਂ ਦੇ ਬੱਕਰਿਆਂ ਦੇ ਵਿੱਚ। ਤੇ ਆਹ ਬੱਕਰੇ ਦੀ ਜੇਕਰ ਗੱਲ ਕਰੀਏ ਜੀ, ਕਿੰਨੇ ਦੰਦ ਹੋ ਗਿਆ?
ਇਹ ਜੀ ਪੂਰੇ ਦੰਦ ਹੋ ਗਿਆ ਜੀ।
ਅੱਛਾ, ਪੂਰੇ ਦੰਦ ਹੋ ਗਿਆ।
ਹਾਂ ਜੀ ਹਾਂ ਜੀ।
ਤੇ ਉਮਰ ਦੀ ਗੱਲ ਕਰੀਏ, ਕਿੰਨੀ ਉਮਰ ਹੋ ਗਈ ਜੀ ਇਹਦੀ?
ਇਹ ਉਮਰ ਤਾਂ ਜੀ ਹੋ ਗਈ ਜੀ ਤਿੰਨ ਤਿੰਨ ਸਾਢੇ ਤਿੰਨ ਸਾਲ ਦਾ ਹੋ ਗਿਆ ਜੀ।
ਯਾਨੀ ਢਾਈ ਤਿੰਨ ਸਾਲ ਦਾ ਬੱਚਾ ਹੋ ਗਿਆ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ।
ਠੀਕ ਹੈ, ਯਾਨੀ ਨਵਾਂ ਹੀ ਹੈ ਹਲੇ ਤਾਂ।
ਹਾਂ, ਨਵਾਂ ਜੀ ਜਮਾਂ ਹੀ।
ਤੇ ਜੇਕਰ ਇਹਦੇ ਖੂਨ ਦੀ ਜਾਂ ਆਪਾਂ ਜੜ ਦੀ ਗੱਲ ਕਰੀਏ, ਆਪਣੇ ਘਰੋਂ ਹੀ ਆ ਜਾਂ ਬਾਹਰੋਂ ਲਿਆ ਕਿਤੋਂ?
ਇਹ ਬੱਕਰਾ ਆਪਣੇ ਯਾਰ ਮਿੱਤਰੋਂ ਬੱਕਰੀਆਂ ਕਰਾਸ ਕਰਾਉਣ ਨੂੰ ਆਪਾਂ ਲਿਆਏ ਸੀਗੇ।
ਅੱਛਾ, ਇਹਦਾ ਬਾਪ ਜਾਂ ਇਹ ਜੀ?
ਹਾਂ ਜੀ, ਬਾਪ ਦਾ
ਅੱਛਾ, ਯਾਨੀ ਇਹ ਆਪਣੇ ਘਰੇ ਜੰਮਿਆ।
ਹਾਂ, ਆਪਣੇ ਘਰੇ ਜਿਵੇਂ ਇਹਦੀ ਮਾਂ ਵੀ ਸਾਡੇ ਕੋਲ ਹੈਗੀ ਆ।
ਠੀਕ ਹੈ, ਤੁਹਾਨੂੰ ਇਹਦੀ ਮਾਂ ਵੀ ਦਿਖਾਵਾਂਗੇ ਬਾਈ।
ਹਾਂ ਜੀ, ਦੋਹਾਂ ਦੀ।
ਤੇ ਕੱਦ ਦੀ ਜੇਕਰ ਗੱਲ ਕਰੀਏ ਵੀ ਯਾਨੀ ਪੰਤਾਲੀ ਇੰਚ ਬੱਕਰਾ ਪੂਰਾ ਯਾਨੀ ਹੈਗਾ, ਦੇਖ ਸਕਦੇ ਹੋ। ਤੇ ਮੱਥਾ ਮੁੱਥਾ ਉੱਚਾ ਤੇ ਸਿੰਗ ਬਹੁਤ ਚੰਗਾ ਬੱਕਰੇ ਨੂੰ ਲੱਗਿਆ ਹੈ, ਜੜਾਂ ਚੋਂ ਮੋਟਾ ਤੇ ਮਗਰੋਂ ਪਤਲਾ ਸਿੰਗ, ਤੇ ਕੋਈ ਸਿੰਗ ਵੱਢਿਆ ਨਹੀਂ ਬਾਈਆਂ ਨੇ, ਕੋਈ ਗੜਿਆ ਨਹੀਂ ਹੋਇਆ, ਐਨ ਯਾਨੀ ਅਸਲੀ ਸਿੰਗੀ ਜਿਹੜੀ ਬੱਕਰਿਆਂ ਨੂੰ ਕਹੀ ਜਾਂਦੀ ਆ, ਉਹ ਸਿੰਗੀ ਬੱਕਰੇ ਨੂੰ ਲੱਗੀ ਹੋਈ ਹੈ।
ਹਾਂ ਜੀ। ਨਾ ਜੀ ਨਾ ਨਾ।
ਤੇ ਅੱਖਾਂ ਦੇਖ ਸਕਦੇ ਹੋ ਕਿੰਨੀਆਂ ਬਾਹਰ ਨੂੰ ਨੇ, ਤੇ ਪਿਓਰ ਪੱਕਾ ਲੋਹਾ ਰੰਗ ਆ ਜਾਂਦਾ ਬਾਈ ਜੀ, ਦੇਖ ਸਕਦੇ ਹੋ। ਤੇ ਢਿੱਲੀ ਚਮੜੀ ਹੈ। ਤੇ ਹੋਰ ਬਾਈ ਜੀ, ਤੁਹਾਨੂੰ ਇਹ ਬੱਕਰੇ ਦੇ ਵਿੱਚ ਕੀ ਚੰਗਾ ਲੱਗਦਾ ਸਭ ਤੋਂ ਵਧੀਆ, ਜਿਹੜੀ ਇਹਦੀ ਮੇਨ ਚੀਜ਼ ਹੈ?
ਇਹਦਾ ਬਾਪ ਵੀ ਚੰਗਾ ਸੀਗਾ, ਇਹਦੀ ਮਾਂ ਵੀ ਚੰਗੀ ਹੈ ਜੀ।
ਠੀਕ ਹੈ, ਯਾਨੀ ਦੁੱਧ ਵਾਲੀ ਬਰੀਡ ਦੇ ਵਿੱਚੋਂ ਆ ਜਾਂਦਾ ਇਹ।
ਹਾਂ ਜੀ, ਤਾਂ ਆਪਾਂ ਬਰੀਡ ਕਰ ਜੀ। ਹਾਂ ਜੀ, ਹਾਂ ਜੀ, ਵਧੀਆ ਚੋ ਜੀ।
ਠੀਕ ਹੈ, ਤੇ ਬਾਕੀ ਤਾਂ ਤੁਸੀਂ ਮੇਨ ਪੁਆਇੰਟ ਖੂਬਸੂਰਤੀ ਬੱਕਰੇ ਦੀ ਦੇਖ ਹੀ ਸਕਦੇ ਹੋ।
ਹਾਂ ਜੀ,
ਤੇ ਐਨ ਪਿਓਰ ਪੱਕਾ ਲੋਹਾ, ਨਾਸਾਂ ਨੂਸਾਂ ਯਾਨੀ ਸਿਰਾ ਚੀਜ਼ ਹੈ। ਤੇ ਬਾਕੀ ਤੁਹਾਨੂੰ ਮੇਨ ਰਿਜ਼ਲਟ ਇਹਦੇ ਮਗਰੋਂ ਵੀ ਦਿਖਾ ਦਿੰਦੇ ਆ। ਪੂੰਛ ਵੀ ਜਲ ਬਿਲਕੁਲ ਪਤਲੀ ਪੂੰਛ ਹੈ, ਤੇ ਪੱਟਾਂ ਪੁੱਟਾਂ ਦਾ ਬਿਲਕੁਲ ਸਾਫ਼ ਹੈ, ਤੇ ਨਲਾਂ ਦਾ ਬਿਲਕੁਲ ਭਾਰੀ ਬੱਚਰਾ ਬੱਕਰਾ ਪੂਰਾ ਐਨ ਦੇਖ ਸਕਦੇ ਹੋ, ਦੇਖ ਸਕਦੇ।
ਛੇ ਦੰਦ ਆ, ਮੈਂ ਅੱਠ ਦੰਦ ਕਹਿੰਦਾ।
ਚਲੋ ਆ ਮਾਂ ਵੀ ਆ ਗਈ ਇਹਦੀ ਵਿੱਚ ਹੀ।
ਅੱਛਾ, ਮਾਂ ਵੀ ਆ ਗਈ, ਮਾਂ ਵੀ ਇਹਦੀ ਦਿਖਾਉਂਦੇ ਆ ਤੁਹਾਨੂੰ।
ਹਾਂ, ਇਹ ਮਾਂ ਦੀ ਆ ਜਾ।
ਤੇ ਦੰਦ ਜ਼ਰੂਰ ਦਿਖਾ ਦਿਓ ਇੱਕ ਵਾਰ ਕਈ ਵਾਰ।
ਛੇ ਆ ਵੀਰੇ ਇਹ ਤਾਂ।
ਛੇ ਦੰਦ ਯਾਰ ਆਪਣਾ ਮੈਂ।
ਅੱਛਾ, ਅੱਠ ਦੰਦ ਗਏ। ਅੱਛਾ,
ਇਹ ਕੱਢਣੇ ਆ ਅੱਠ ਦੰਦ।
ਇਹਦਾ ਅੱਠ ਦੰਦ ਹੋਇਆ ਨਹੀਂ ਜੀ, ਇਹਦਾ ਛੇ ਦੰਦ ਆ ਫਿਰ ਤਾਂ, ਮੈਨੂੰ ਲੱਗਦਾ ਦੋ ਸਾਲ ਤੋਂ ਉੱਪਰ ਹੋਊ, ਦੋ ਤਿੰਨ ਮਹੀਨੇ।
ਨਾ ਜੀ ਨਾ, ਛੇ ਦੰਦ। ਹਾਂ ਹਾਂ ਜੀ, ਹਾਂ, ਦੋ ਸਾਲ ਦਾ ਉੱਪਰ ਹੀ ਹੈ ਜੀ।
ਹਾਂ ਠੀਕ ਹੈ ਜੀ, ਹਜੇ
ਛੇ ਆ ਗਏ
ਸਿੱਧਾ।
ਅੱਠ ਦੰਦ ਕੱਢੇ ਨਹੀਂ ਬੱਕਰੇ ਨੇ, ਤੇ ਹਜੇ ਪੂਰਾ ਹੋਇਆ ਨਹੀਂ।
ਹਾਂ ਜੀ, ਹਾਂ।
ਤੇ ਬਰੀਕੀ 'ਚ ਬਹੁਤ ਆ ਹਨਾ ਜੀ, ਦੇਖ ਸਕਦੇ ਹੋ ਜਮੀ ਵਾਲ ਪਤਲਾ, ਨਾਲੇ ਰੇਸ਼ਮੀ ਵਾਲ ਹੈ ਤੇ ਨਾਲੇ ਬਰੀਕ ਵਾਲ ਹੈ ਹਨਾ।
ਹਾਂ ਜੀ, ਹਾਂ, ਜਮਾਂ ਹੀ। ਹੂੰ।
ਠੀਕ ਹੈ ਜੀ। ਤੇ ਜ਼ਿਆਦਾਤਰ ਕਿਹੜੇ ਰੰਗ ਦਾ ਸ਼ੌਂਕ ਆਪਾਂ ਕਰਦੇ ਆਏ ਆ ਇਸ ਧੁਰ ਦੇ ਨੂੰ?
ਬਸ ਸ਼ੌਂਕ ਤਾਂ ਸਾਨੂੰ ਇਹੀ ਲੋਹੀਆਂ ਕਾਲੀਆਂ ਦਾ ਦੇ।
ਅੱਛਾ, ਇਹੀ ਜਾਨ ਜ਼ਿਆਦਾ ਰੱਖੀਆਂ ਹੋਈਆਂ ਨੇ, ਤੇ ਬੱਕਰੀਆਂ ਵੀ ਇਹੀ ਜ਼ਿਆਦਾ ਆਪਣੇ ਕੋਲ।
ਹਾਂ ਜੀ, ਹਾਂ ਹਾਂ ਹਾਂ, ਇਹੀ ਆ।
ਠੀਕ ਹੈ, ਦੋ ਰੰਗਾਂ ਦਾ ਸ਼ੌਂਕ ਬਾਈਆਂ ਨੂੰ ਹੈਗਾ। ਤੇ ਆ ਥੋੜਾ ਜਿਹਾ ਮਗਰ ਕਰ ਲਓ, ਇਹਦੀ ਮਾਂ ਵੀ ਆਪਾਂ ਦਿਖਾ ਦਿਆਂ ਬੱਕਰੇ ਦੀ। ਤੇ ਦੇਖ ਸਕਦੇ ਹੋ ਮਿੱਤਰੋ, ਮਾਂ ਵੀ ਯਾਨੀ ਟੌਪ ਕੁਆਲਿਟੀ ਪੁਰਾਣੀਆਂ ਬੱਕਰੀਆਂ ਦੇ ਵਿੱਚੋਂ, ਉਹ ਬੱਕਰੀਆਂ ਦੇ ਵਿੱਚੋਂ ਬੱਕਰੀ ਹੈ, ਤੇ ਸੁਰਮੇ ਰੰਗੀ ਜਿਹਨੂੰ ਪੱਕਾ ਲੋਹਾ।
ਵਿੱਚ ਲਾ ਬੱਕਰਾ ਵੀ।
ਤੇ ਬੱਕਰੀ ਥੋੜੀ ਪੱਕੀ ਹੋ ਗਈ ਹਨਾ ਜੀ ਹੁਣ ਇਹ।
ਹਾਂ ਜੀ, ਹਾਂ ਜੀ।
ਤੇ ਕਿੰਨੇ ਕੁ ਸੂਏ ਆਪਾਂ ਨੇ ਇਹ ਬੱਕਰੀ ਤੋਂ ਲੈ ਲਏ?
ਇਹ ਹੋ ਗਈ ਚਾਰ ਸੌ ਜੀ।
ਚਾਰ ਪੰਜ ਸੂਏ ਲੈ ਲਏ।
ਹਾਂ ਹਾਂ ਜੀ, ਹਾਂ ਜੀ।
ਤੇ ਆਪਣੇ ਘਰ ਦੀ ਹੈ ਜਾਂ ਪਿੱਛੋਂ ਲਈ ਤੀ?
ਨਹੀਂ ਨਹੀਂ, ਮੁੱਲ ਲਈ ਸੀ।
ਅੱਛਾ, ਮਤਲਬ ਚਾਰ ਪੰਜ ਉੱਧਰ ਵੀ ਦੇ ਕੇ ਆਈ ਹੋਊਗੀ।
ਹਾਂ, ਨਹੀਂ ਨਹੀਂ,
ਅੱਛਾ
ਨਾ ਫਲੂਣੇ ਲਿੱਤੀ ਦੀ ਵੀਰੇ।
ਜਾਂ ਤਾਂ ਫਲੂਣ ਦੀ ਲਈ ਸੀ।
ਅੱਛਾ,
ਹਾਂ, ਸਾਡੇ ਕੋਲ ਇਹਨਾਂ ਤਿੰਨ ਸੂਏ ਦੇ ਲਏ।
ਤਿੰਨ ਸੂਏ ਲੈ ਲਏ।
ਤਿੰਨੋਂ ਮੇਮਣੇ ਤੇ ਹੈਗੇ ਆ।
ਹਾਂ ਹਾਂ, ਲੈ ਲਏ ਤਿੰਨੋਂ ਮੇਮਣੇ ਸਾਡੇ ਕੋਲ।
ਅੱਛਾ, ਤਿੰਨੋਂ ਬੱਚੇ ਰੱਖੇ ਹੋਏ ਆ।
ਹਾਂ, ਇਹ ਦੇਖੋ।
ਅੱਛਾ, ਆਹ ਬੱਚਾ ਵੀ ਇਸੇ ਦਾ?
ਹਾਂ ਹਾਂ ਜੀ, ਇਹਦਾ ਹੀ ਆ ਕਾਲਾ ਜੀ,
ਠੀਕ ਹੈ, ਯਾਨੀ ਹੀਰੇ
ਇਹ ਲੋਹਾ ਵੀ ਤੇ ਹੀ ਆ।
ਲੋਹਾ ਵੀ।
ਹੀ ਪੈਦਾ ਕਰੇ ਨੇ ਹਨਾ ਜੇਕਰ ਗੱਲ ਕਰੀਏ, ਆ ਵੀ ਇਸੇ ਦਾ।
ਹਾਂ ਜੀ, ਹਾਂ ਹਾਂ ਜੀ, ਇਸੇ ਦਾ ਜੀ। ਸਾਡੇ ਕੋਲ ਆ ਕੇ ਇਹੀ ਲਿਆ ਸੀ ਪਹਿਲਾਂ।
ਠੀਕ ਹੈ ਜੀ। ਅੱਛਾ, ਆਹ ਬੱਚਾ ਪਹਿਲਾਂ ਆਇਆ ਇਹਦਾ, ਇਹ ਦੂਜੀ ਦੂਜੀ ਵਾਰ ਦਾ।
ਹਾਂ ਜੀ, ਇਹ ਦੂਆ ਕਾਲਾ ਕਾਲਾ। ਹਾਂ, ਦੂਜੀ ਵਾਰ ਗਿਆ ਜੀ।
ਠੀਕ ਹੈ ਮਿੱਤਰੋ, ਦੇਖ ਸਕਦੇ ਹੋ। ਤੀਜਾ ਬੱਚਾ ਵੀ ਤੁਹਾਨੂੰ ਦਿਖਾਉਣੇ ਆ। ਇੱਕ ਬੱਕਰੀ ਨੇ ਯਾਨੀ ਤਿੰਨ ਸੂਆਂ ਦੇ ਵਿੱਚ ਤਿੰਨ ਬੱਚੇ ਬਾਈਆਂ ਕੋਲ ਪੈਦਾ ਕਰ ਚੁੱਕੀ ਇੱਕ ਬੱਕਰੀ, ਦੇਖ ਸਕਦੇ ਹੋ। ਤੇ ਬੱਕਰੀ ਦਾ ਜੇਕਰ ਰਵਾ ਚ ਗੱਲ ਕਰੀਏ, ਬਹੁਤ ਚੰਗਾ ਰਵਾ ਹੈ, ਤੇ ਉੱਚੇ ਮੱਥੇ ਦੇ ਵਿੱਚ ਆ ਗਿਆ ਹਨਾ ਬੱਚਾ।
ਹਾਂ ਜੀ, ਹਾਂ ਜੀ।
ਠੀਕ ਹੈ। ਇਹ ਬੱਕਰਾ ਕਿਹੜਾ ਸੀ ਆਪਣੇ ਜਿਹੜੇ ਇਹਦਾ ਬਾਪ ਸੀ ਜੀ?
ਉਹ ਬਾਹਰੋਂ ਲਿਆ ਕੇ ਛੱਡਿਆ ਸੀ।
ਹਾਂ ਜੀ, ਹਾਂ ਜੀ,
ਠੀਕ ਹੈ। ਤੇ ਮੱਥਾ ਮੁੱਥਾ ਬਹੁਤ ਉੱਚਾ ਹੈ ਹਨਾ, ਸਿੰਗੀ ਸੁੰਗੀ ਤੇ ਮੱਥੇ ਫੁੱਲ ਹੈ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਤੇ ਇਹ ਬੱਚਾ ਬਹੁਤ ਜਾਣੀ ਇਹਦਾ ਕੋਈ ਵੇਚਣ ਬੂਚਣ ਦਾ ਹੀ।
ਨਾ ਜੀ ਨਾ, ਵੇਚਣ ਦਾ ਕੋਈ ਇਰਾਦਾ ਨਹੀਂ,
ਅੱਛਾ, ਤੇ ਜਾਣੀ ਇੰਨੇ ਬੱਕਰੇ ਰੱਖਣ ਦਾ ਆਪਣਾ ਕੀ ਰਾਜ ਹੈ?
ਬਸ ਸਾਨੂੰ ਸ਼ੌਂਕ ਆ ਜੀ, ਸਾਨੂੰ ਵੇਚਣ ਬੁੱਚਣ ਦਾ ਘੱਟ ਸ਼ੌਂਕ ਆ।
ਅੱਛਾ, ਬੱਕਰੇ, ਠੀਕ ਹੈ, ਜਾਣੀ ਬੱਕਰੇ ਜ਼ਿਆਦਾ ਰੱਖਦੇ ਹੋ।
ਹਾਂ ਜੀ, ਹਾਂ ਜੀ, ਹਾਂ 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 ਜੀ, ਹਾਂ ਜੀ।
ਮਤਲਬ ਦੋ ਤਿੰਨ ਹੋਰ ਬੈਠੇ ਹੋਣੇ ਹਲੇ।
ਇੱਕ ਮੈਂ ਨਾ ਹੋਰ ਦਿਖਾਵਾਂਗੇ ਤੈਨੂੰ ਇਹਦਾ।
ਅੱਛਾ, ਉਹ ਵੀ ਲੈ ਆਓ, ਫੜ ਲਿਆ ਉਹ ਵੀ।
ਹਾਂ ਜੀ, ਕਾਲੇ ਦਾ ਭਾਈ।
ਤੇ ਬੱਚਾ ਬਾਈ ਜੀ ਇੱਕੇ ਬੱਕਰੀ ਦੇ ਬਾਈਆਂ ਨੇ ਪੰਜ ਛੇ ਬੱਚੇ ਰੱਖੇ ਹੋਏ ਨੇ। ਤੇ ਉਹ ਅੱਡ ਬੱਕਰੀ ਦਾ ਜੀ?
ਹਾਂ, ਉਹ ਲੈ ਦੀ ਦਾ ਜੀ, ਇਹ ਬਾਪ ਇੱਕਾ ਦੀ ਆ, ਇਹ ਕਾਲੇ ਦਾ ਇਹਦਾ।
ਉਹ ਅੱਡ ਬੱਕਰੀ ਦਾ। ਅੱਛਾ, ਕਾਲੇ ਦਾ ਇਹਦਾ ਬਾਪ ਇੱਕ ਹੈ ਜੀ।
ਹਾਂ ਜੀ, ਇਹਦਾ
ਕੋਈ ਨੀ, ਇਹਨੂੰ ਵੀ ਖੜਾ ਲਓ। ਤੇ ਪਹਿਲਾਂ ਆ ਬੱਚਾ ਤੁਹਾਨੂੰ ਦਿਖਾ ਦਈਏ, ਖੀਰਾ ਹੀ ਹਲੇ। ਹਾਂ, ਦਿਖਾ ਦਿਓ ਦੰਦ, ਕਈ ਵਾਰ ਅਗਲਾ ਕਹਿੰਦਾ ਝੂਠ ਬੋਲਦੇ ਨੇ।
ਖੀਰਾ ਜੀ। ਇਹ ਛੱਡਦੀ ਹੈ,
ਹਾਂ, ਇਹਨੂੰ ਛੱਡ ਦਿਓ। ਤੇ ਖੀਰਾ ਬੱਚਾ ਬਾਈ ਜੀ, ਹੱਡਾਂ ਪੈਰਾਂ ਦਾ ਖੁੱਲਾ ਬਹੁਤ ਹੈ ਤੇ ਦੇਖ ਸਕਦੇ ਹੋ।
ਥੱਲੋਂ ਵੀ ਦੇਖ ਲਓ ਜੀ।
ਤੇ ਜਾਣੀ ਜੇਕਰ ਦੁੱਧ ਦੀ ਗੱਲ ਕਰੀਏ, ਜ਼ਿਆਦਾਤਰ ਦੁੱਧ ਵਾਲੀ ਬਰੀਡ ਆਪਣੇ ਕੋਲ ਹੀ।
ਹਾਂ ਜੀ, ਹਾਂ ਜੀ, ਆ ਜੀ।
ਤੇ ਇਹਨੂੰ ਤੋੜ ਕੇ ਜ਼ਰੂਰ ਦਿਖਾਓ ਬੱਚੇ ਨੂੰ, ਦੇਖ ਸਕਦੇ ਹੋ ਮਿੱਤਰੋ। ਤੇ ਉਮਰ ਦੀ ਗੱਲ ਕਰੀਏ, ਉਮਰ ਕਿੰਨੀ ਹੋ ਗਈ ਇਹਦੀ?
ਛੇ ਕੁ ਮਹੀਨੇ ਦਾ ਜੀ ਹਲੇ।
ਛੇ ਕੁ ਮਹੀਨਿਆਂ ਦਾ ਹਜੇ ਮੈਨੂੰ ਲੱਗਦਾ ਹੋਊਗਾ, ਤੇਤੀ ਚੌਂਤੀ ਇੰਚ ਦਾ ਹੁਣੇ ਹੋ ਗਿਆ ਹੋਊ ਹਨਾ ਜੀ।
ਹਾਂ ਜੀ, ਹਾਂ ਹਾਂ ਜੀ, ਹਾਂ ਜੀ।
ਤੇ ਜੇਕਰ ਇਹਦੇ ਕੱਦ ਦੀ ਗੱਲ ਕਰੀਏ, ਕਿੱਥੇ ਕੁ ਜਾਊਗਾ ਇਹ?
ਹੁਣ ਦੇਖ ਲਓ ਕਾਲਾ।
ਪੰਤਾਲੀ ਛਿਆਲੀ ਇੰਚ ਹੈ ਹਨਾ।
ਹਾਂ ਜੀ, ਹਾਂ ਜੀ,
ਠੀਕ ਹੈ, ਜਾਣੀ ਇਹ ਵੀ ਉਦੋਂ ਮਤਲਬ ਦੋ ਉਂਗਲਾਂ ਵੱਧੇ ਜਾ ਸਕਦਾ ਹਨਾ, ਜਿਹੜੇ ਹਿਸਾਬ ਨਾਲ ਗਰੋਥ ਕਰ ਰਿਹਾ ਬੱਚਾ।
ਹਾਂ ਜੀ, ਵੱਧੇ ਜੀ, ਵੱਧੇ। ਹਾਂ ਜੀ, ਹਾਂ ਜੀ, ਹਾਂ ਜੀ।
ਦੇਖ ਸਕਦੇ ਹੋ ਮਿੱਤਰੋ, ਚੰਗੀ ਚੀਜ਼ ਆ ਜਾਣੀ ਬਾਈਆਂ ਕੋਲ, ਯਾਨੀ ਜਿਹਨੂੰ ਪਿਓਰਿਟੀ ਦੇ ਵਿੱਚ ਕਿਹਾ ਜਾਂਦਾ ਉਹ ਚੀਜ਼ਾਂ ਨੇ। ਤੇ ਇਹਦਾ ਭਾਈ ਵੀ ਫੜ ਕੇ ਲਿਆਓ ਮਾੜਾ ਜਿਹਾ ਕਾਲਾ ਬੱਕਰਾ, ਉਹਦੇ ਪੁਆਇੰਟ ਚੈੱਕ ਕਰਾ ਦਈਏ ਆਪਾਂ। ਯਾਨੀ ਬੱਕਰਿਆਂ, ਅੱਛਾ ਬੱਕਰਿਆਂ ਦੀ ਗੱਲ ਕਰੀਏ ਜੇਕਰ ਬਾਈਆਂ ਕੋਲ ਸਿਰੇ ਹੀ ਚੀਜ਼ਾਂ ਯਾਨੀ ਪੈਦਾ ਕਰੀਆਂ ਨੇ ਬਾਈਆਂ ਨੇ।
ਇਹ ਬਾਪ ਦੇ ਇੱਕ ਆ, ਮਾਇਆ ਦੇ ਲੈ ਲੈ ਦੀ ਨੇ।
ਇਹਦਾ ਤਾਂ ਯਾਨੀ ਤੁਸੀਂ ਐਨ ਰਿਕਾਰਡ ਹੀ ਤੋੜ ਰੱਖੇ ਨੇ। ਦੰਦ ਦਿਖਾ ਦਿਓ ਬਾਈ, ਹੁਣ ਲੋਗਾ ਜੀ ਪੂਰੇ ਦੰਦ ਹੈ।
ਦੋ ਦੰਦ ਦਾ ਜੀ।
ਦੇਖੋ ਮਿੱਤਰੋ, ਬੱਚਾ ਹੈਗਾ ਦੋ ਦੰਦ। ਤੇ ਹਾਈਟ ਦੀ ਗੱਲ ਕਰੀਏ ਯਾਨੀ ਪੰਤਾਲੀ ਛਿਆਲੀ ਇੰਚ ਬੱਚਾ ਆਰਾਮ ਨਾਲ ਦੋ ਦੰਦ ਦੇ ਉੱਪਰ ਹੈਗਾ। ਤੇ ਸਿੰਗਾ ਸੁੰਗਾ ਦਾ ਬਹੁਤ ਚੰਗਾ ਹੈ ਤੇ ਬਰੀਕ ਬੱਚਾ ਹੈ ਨਾ, ਨਕੌੜਾ ਬਹੁਤ ਹੈ। ਤੇ ਹਜੇ ਤੋਂ ਕ੍ਰਾਸਿੰਗ ਤਾਂ ਨਹੀਂ ਕਰਾਈ ਜੀ? ਜਮੀ ਨਹੀਂ ਹਜੇ ਬੱਕਰੀ ਇੱਕ ਵੀ ਨੀ ਲਵਾਈ ਜੀ ਤੋਂ ਹੈ ਜੀ ਬੱਕਰੀ ਤੋਂ?
ਬੱਕਰੀ
ਅੱਛਾ, ਇੱਕੇ ਬੱਕਰੀ ਲਵਾਈ ਹਲੇ।
ਹਾਂ ਦਿਖਾਈਏ।
ਅੱਛਾ, ਇਹਦਾ ਕੋਈ ਬੱਚਾ ਤਾਂ ਨਹੀਂ ਆਇਆ ਹਲੇ ਜੀ?
ਆ ਗਿਆ ਜੀ, ਆ ਗਿਆ, ਦੇਖੋ ਆ ਗਿਆ ਜੀ, ਆ ਗਿਆ।
ਅੱਛਾ, ਬੱਚਾ ਆ ਗਿਆ ਇਹਦਾ ਰਿਜ਼ਲਟ। ਠੀਕ ਹੈ, ਉਹ ਬੱਚਾ ਵੀ ਇਹਦਾ ਜ਼ਰੂਰ ਦਿਖਾਓ ਬਾਈ। ਦੇਖੋ ਮਿੱਤਰੋ, ਆਹ ਬੱਕਰੇ ਦਾ ਆਹ ਰਿਜ਼ਲਟ ਆਇਆ, ਤੁਸੀਂ ਦੇਖ ਸਕਦੇ ਹੋ। ਕੰਨਾਂ ਦਾ ਬਹੁਤ ਚੰਗਾ ਹੈ ਹਨਾ ਬਾਈ, ਦੇਖ ਸਕਦੇ ਹੋ ਬਰੀਕ ਕੰਨ ਹੈ ਤੇ ਬੱਚਾ ਸੁਨੱਖਾ ਬਹੁਤ ਹੈ। ਇਹ ਵੀ ਗਾਹਾਂ ਬਰੀਡਰ ਰੱਖਿਆ ਜੀ, ਪੰਜ ਛੇ ਬਰੀਡਰ ਬਾਈਆਂ ਕੋਲ ਜਾਨੀ ਪੈਦਾ ਕਰਤੇ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਇੱਥੋਂ ਪਤਾ ਲੱਗਦਾ ਵੀ ਚੰਗੀ ਬਰੀਡ ਬਾਈਆਂ ਨੇ ਸਾਂਭੀ ਹੋਈ ਹੈ। ਤੇ ਪੂੰਛ ਪਾਂਛ ਵੀ ਪਤਲੀ ਹੈ ਬੱਚੇ ਦੀ। ਤੇ ਦੇਖ ਸਕਦੇ ਹੋ ਮਿੱਤਰੋ, ਆਹ ਬੱਚਾ ਇਸ ਬੱਕਰੇ ਦਾ, ਇਹਦੇ ਨਾਲ ਵੀ ਦਿਖਾ ਦਿੰਦਾ ਤੁਹਾਨੂੰ, ਜਾਨੀ ਭਾਰੀ ਨਲਾਂ ਦਾ ਬੱਚਾ, ਜਾਨੀ ਵਧੀਆ ਥਣ ਚੱਡੇ। ਆਹ ਦੇਖ ਸਕਦੇ ਹੋ, ਨਾਲ ਨਾਲ ਭਾਰੀ ਨੇ ਬੱਚੇ ਦੇ, ਉੱਪਰੋਂ ਨਾੜ ਨੂੜ ਵੀ ਮੋਟੀ ਹੈ ਤੇ ਵਧੀਆ ਜਾਨੀ ਥਣ ਚੱਡੇ ਵਾਲੀਆਂ ਬੱਕਰੀਆਂ ਕੱਢੂਗਾ ਹਨਾ ਜੀ।
ਛੱਡ ਦੇ। ਹਾਂ ਜੀ, ਹਾਂ।
ਦੇਖ ਸਕਦੇ ਹੋ ਮਿੱਤਰੋ, ਪਤਲਾ ਬੱਕਰਾ ਐਨ ਪੂਰਾ।
ਇਹਦੀ ਮਾਂ ਦਿਖਾ ਦੇ, ਥੱਲੇ ਥੁੱਲੇ ਕੀ ਦਿਖਦੇ ਅਗਲਾ।
ਠੀਕ। ਅੱਛਾ, ਹਾਂ ਜੀ ਦਿਖਾ ਦਿਓ।
ਦਿਖਾਈਏ।
ਇਹਨਾਂ ਦੀ ਮਾਂ ਦਿਖਾ ਲੋਹੇ ਦੀ ਯਾਰ, ਕਾਲੇ ਦੀ।
ਇਹਨਾਂ ਦੀਆਂ ਮਾਵਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਬਾਈ। ਜਿਹੜੀ ਗੱਲ ਆ ਮੇਨ ਚੀਜ਼ ਬੱਕਰੀ ਆਪਣੀ ਦੁੱਧ ਵਾਸਤੇ ਵਰਤੀ ਜਾਂਦੀ ਹੈ। ਤੇ ਬਾਈ ਕਹਿੰਦੇ ਥਣ ਚੱਡੇ ਵੀ ਦਿਖਾ ਦਾਂਗੇ ਬਾਈ, ਕੋਈ ਕਿਸੇ ਨੂੰ ਸ਼ੱਕ ਹੋਵੇ ਤਾਂ ਕੋਈ ਚੱਕਰ ਨਹੀਂ, ਵੀ ਥੱਲੋਂ ਵੀ ਆਪਣੀਆਂ ਬੱਕਰੀਆਂ ਕਿਸੇ ਗੱਲੋਂ ਹੱਥ ਨਹੀਂ ਧਰਾਉਂਦੀਆਂ।
ਲੈ ਦਿਖਾ ਡੱਡੂ,
ਤੇ ਦੇ ਸਕਦੇ ਹੋ, ਦੇਖ ਸਕਦੇ ਹੋ ਮਿੱਤਰੋ ਥਣ ਚੱਡਾ ਬੱਕਰੀ ਦਾ, ਮਾੜਾ ਜਿਹਾ ਕਰਕੇ ਦਿਖਾਈ ਮੂਹਰੇ।
ਦਿਖਾ ਚੱਡਾ ਦਿਖਾ, ਤੂੰ ਦਿਖਾ।
ਜਿਹੜੇ ਕਹਿੰਦੇ ਨੇ ਬਾਈ ਥਣ ਚੱਡੇ ਬੱਕਰੀਆਂ ਦੇ ਪੰਜਾਬ ਦੇ ਵਿੱਚੋਂ ਖਤਮ ਹੋ ਗਏ, ਆਹ ਬੱਕਰੀ ਹੈ ਬਾਈ, ਇਹ ਬੱਕਰਿਆਂ ਦੀ ਮਾਂ। ਇਹ ਲੋਹੇ ਦੀ ਵੀ ਮਾਂ ਇਹੀ ਹੈ ਜੀ?
ਹਾਂ, ਲੋਹੇ ਦੀ ਵੀ ਆ, ਕਾਲੇ ਦੀ ਵੀ ਇਹੀ ਆ।
ਅੱਛਾ, ਦੋਵੇਂ ਵੱਡੇ ਬੱਕਰਿਆਂ ਦੀ ਇਹੀ ਮਾਂ ਹੈ।
ਹਾਂ ਹਾਂ ਹਾਂ, ਇਹੀ ਮਾਂ ਜੀ।
ਠੀਕ ਹੈ ਜੀ। ਤੇ ਉਹ ਜਿਹੜਾ ਛੋਟਾ ਬੱਚਾ ਉਹ ਵੀ ਉਹ ਉਹਦੀ ਮਾਂ ਅੱਡ ਹੈ।
ਉਹਦੀ ਮਾਂ ਹੋਰ ਹੈ ਜੀ। ਹਾਂ ਜੀ, ਆਡਾ
ਠੀਕ ਹੈ ਜੀ। ਆਹ ਦੇਖ ਸਕਦੇ ਹੋ ਮਿੱਤਰੋ, ਕੋਈ ਦੇਖ ਸਕਦੇ ਹੋ ਮਾਸ ਖੁਰੀ ਨਹੀਂ ਹੈਗੀ, ਕੱਲਾ ਦੁੱਧ ਦੁੱਧ ਆ ਥਣਾਂ ਦੇ ਵਿੱਚ। ਤੇ ਉੱਪਰੋਂ ਚੱਡਾ ਬਿਲਕੁਲ ਬਰੀਕ, ਜਿਹੜੀ ਦੁੱਧ ਵਾਲੇ ਚੱਡੇ ਮੰਨੇ ਜਾਂਦੇ ਨੇ।
ਚਮੜੀ ਦੇਖਦੀ ਪਹਿਲਾਂ ਜਰਾ।
ਤੇ ਨਾੜ ਨੂੜ ਵੀ ਮੋਟੀ ਆ ਬੱਕਰੀ ਦੀ। ਤੇ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਦੇ ਆ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਤੇ ਪੱਟਾਂ ਪੁੱਟਾਂ ਦੇ ਵਾਲ ਬਿਲਕੁਲ ਨਹੀਂ ਹੈਗੇ। ਤੇ ਜਿਹੜੀ ਚੀਜ਼ ਆ ਮੇਨ ਬਰੀਕ ਹੈ, ਕੋਈ ਚੱਡੇ ਦੇ ਵਿੱਚ ਜ਼ਿਆਦਾ ਗੋਸ਼ਤ ਨਹੀਂ ਹੈਗਾ, ਐਨ ਝੜ ਜਾਂਦੀ ਹੈ ਹਨਾ ਜਦੋਂ ਚੋਦਾ ਨੇ ਉਹ।
ਨਾ ਬ ਨਾ ਬੱਚਿਆਂ ਦੇ ਆ। ਹਾਂ ਜੀ, ਖਾਲੀ ਜਮਾਂ ਹੀ।
ਦੇਖ ਸਕਦੇ ਹੋ ਮਿੱਤਰੋ, ਇਹ ਚੀਜ਼ਾਂ ਨੇ ਬੱਕਰੀਆਂ, ਤਾਂ ਹੀ ਬੱਕ ਇਸ ਬੱਕਰੀ ਦੇ ਬਾਈਆਂ ਨੇ ਕਈ ਬਰੀਡਰ ਰੱਖੇ ਹੋਏ ਨੇ। ਦੇਖ ਸਕਦੇ ਹੋ, ਛੱਡ ਦੋ ਜੀ ਇਹਨੂੰ।
ਨਾ ਜੋ
ਤੇ ਮਿੱਤਰੋ ਕਾਲੀਆਂ ਪੱਠਾਂ ਬਾਈਆਂ ਦੀਆਂ ਹੋਰ ਦਿਖਾਉਣੇ ਆ। ਤੇ ਬਾਈ ਜੀ ਮਾਵਾਂ ਧੀਆਂ ਨੇ ਜਾਂ ਭੈਣ?
ਹਮਾਇਆ ਧੀਆਂ ਜੀ।
ਅੱਛਾ, ਆਹ ਬੱਕਰੀ ਦੀ ਹੈ ਇਹ।
ਹਾਂ, ਇਹਦੀ ਧੀ ਹੈ ਜੀ।
ਦੇਖ ਸਕਦੇ ਹੋ ਥੋੜੀ ਜਿਹੀ ਦੇਸੀ ਰਵੇ ਦੇ ਵਿੱਚ ਪੈਂਦੀ ਆ ਬੱਕਰੀ। ਤੇ ਬਣਾਈ ਕਿਵੇਂ ਜੀ ਆਪਾਂ ਨੇ, ਜਾਨੀ ਇੰਨੀ ਪਿਓਰਿਟੀ ਦੇ ਵਿੱਚ?
ਇਹ ਬੱਕਰੇ ਤੋਂ ਜੀ, ਬੱਕਰਾ ਟਾਪ ਸੀਗਾ।
ਅੱਛਾ, ਬੱਕਰੇ ਤੋਂ ਬਣੀ ਹੈ।
ਹਾਂ ਜੀ, ਹਾਂ ਜੀ, ਬੱਕਰਾ ਵਧੀਆ ਪਾਇਆ ਆਪਾਂ ਨੇ ਟਾਪ ਦਾ।
ਦੇਖ ਸਕ ਠੀਕ ਹੈ। ਇਹ ਕਿੰਨਵੇਂ ਸੂਏ ਦੀ ਆ ਬੱਕਰੀ ਦੀ?
ਇਹ ਭਲੂਣ ਆ ਜੀ, ਭਲੂਣ ਪੱਠ ਹੈ ਜੀ।
ਅੱਛਾ, ਇਹ ਪਲੂਣ ਹੈ ਹਲੇ। ਤੇ ਇਹਨੇ ਕਿੰਨੇ ਸੂਏ ਦੇਤੇ ਜੀ? ਅੱਛਾ, ਦੂਜੀ ਵਾਰ ਗੱਭਣ ਹੈ।
ਹਾਂ ਜੀ, ਹਾਂ ਜੀ,
ਤੇ ਦੇਖ ਸਕਦੇ ਹੋ ਮਿੱਤਰੋ, ਦੇਸੀ ਬੱਕਰੀਆਂ ਤੋਂ ਵੀ ਬੱਕਰਾ ਯਾਨੀ ਚੰਗਾ ਛੱਡ ਕੇ ਜਿਹੜਾ ਬੱਚੇ ਆਪਦੇ ਤੇ ਲਿਆਂਦਾ ਹੋਵੇ, ਉਹ ਬੱਕਰੇ ਤੋਂ ਆਪਾਂ ਵਧੀਆ ਬਰੀਡ ਪੈਦਾ ਕਰ ਸਕਦੇ ਹਾਂ। ਤੇ ਸਿੰਗੀ ਦੇਖ ਲਓ ਇਹਦੀ, ਭੋਰਾ ਭੋਰਾ ਸਿੰਗੀ ਹੈ ਤੇ ਬਿਲਕੁਲ ਬਰੀਕ ਸਿੰਗੀ ਹੈ। ਤੇ ਕੰਨਾਂ ਦੀ ਗੱਲ ਕਰੀਏ ਯਾਨੀ ਪੂਰਾ ਉੱਨੀ ਵੀਹ ਇੰਚ ਦਾ ਕੰਨ ਹੈ ਪੱਠ ਦਾ। ਤੇ ਪਲੂਣ ਹੈ। ਤੇ ਦੰਦ ਜੀ ਕਿੰਨੇ ਹੋ ਗਈ ਹੋਣੀ?
ਪੂਰੀ ਛੇ ਦੰਦ ਆ ਜੀ।
ਛੇ ਦੰਦ ਹੈ ਹਨਾ ਜੀ? ਹਾਂ, ਨਵੇਂ ਬਿਲਕੁਲ ਛੇ ਦੰਦ ਹੈ। ਤੇ ਕ੍ਰਾਸ ਯਾਨੀ ਦੋ ਦੰਦ ਤੇ ਕਰਾ ਦਿੱਤੀ ਜਾਂ ਚਾਰ ਤੇ?
ਹਾਂ, ਦੋ ਦੋ ਦੰਦ।
ਦੋ ਦੰਦ ਤੇ, ਠੀਕ ਹੈ। ਤੇ ਝੋਲਾ ਬਾਈ ਇਹਦਾ ਵੀ ਖੋਲ ਦੇਣਗੇ।
ਆ ਦੇਖ ਲਾ ਦਿਖਾ ਡਾਟੂ
ਤੇ ਦੇਖ ਸਕਦੇ ਹੋ ਮਿੱਤਰੋ, ਜਿਹਨੂੰ ਕਹਿੰਦੇ ਨੇ ਮਧਰਾ ਥਣ ਤੇ ਮੋਟਾ ਆ ਜਾਂਦਾ ਮੂਹਰੋਂ, ਦੇਖ ਸਕਦੇ ਹੋ ਪਤਲਾ ਹੈ। ਤੇ ਹਲੇ ਅੱਗੇ ਵਾਸਤੇ ਕ੍ਰਾਸ ਤਾਂ ਨਹੀਂ ਕਰਾਈ ਜੀ?
ਨਾ ਹਲੇ
ਠੀਕ ਆ, ਯਾਨੀ ਥਣ ਭਾਂਡਾ ਪੱਠ ਨੂੰ ਚੰਗਾ ਲੱਗਿਆ ਹੋਇਆ।
ਸਾਲ ਹੋ ਗਿਆ ਕਹਿੰਦਾ ਸੂਈ ਨੂੰ।
ਸਾਲ ਹੋ ਗਿਆ ਜੀ ਇਹਨੂੰ, ਯਾਨੀ ਉਵੇਂ ਦੁੱਧ ਦੇਈ ਜਾਂਦੀ ਹੈ।
ਹਾਂ ਹਾਂ ਜੀ, ਐਵੇਂ ਦੇ ਰਹੀ ਸੱਜਰਾ ਵਾਂਗੂ ਹੀ।
ਠੀਕ ਹੈ।
ਹਾਂ ਜੀ, ਆ ਲੋਹੀ ਵੀ ਇਵੇਂ ਕਰਦੇ ਆ, ਲੋਹੀ ਨੂੰ ਵੀ ਸਾਲ ਹੋ ਗਿਆ ਸੂਈ ਨੂੰ।
ਤੇ ਦੇਖ ਸਕਦੇ ਹੋ ਬਾਈ। ਅੱਛਾ, ਯਾਨੀ ਇਹ ਖਰਨਿਆਂ ਦਾ ਫਰਕ ਹੈ।
ਖਾਨਿਆ ਜੀ, ਖਾਨਦਾਨੀ ਖਾਨਦਾਨੀ।
ਠੀਕ ਹੈ, ਯਾਨੀ
ਹਾਂ, ਜਿਹੜੀ ਰੱਖੀ ਆ ਖਾਨਦਾਨੀ ਉਹ ਰੱਖੀ ਹੋਈ ਆ, ਚਾਹੇ ਸਾਡੇ ਲਵੇ ਦਸ ਨੇ।
ਠੀਕ ਹੈ, ਠੀਕ ਹੈ, ਯਾਨੀ ਘੱਟ ਰੱਖਦੇ ਪਰ ਰੱਖਦੇ ਸਾਰੀਆਂ ਚੰਗੀਆਂ।
ਹਾਂ ਹਾਂ, ਰੱਖਦੇ ਚੰਗੀ ਰੱਖਣੀ ਆ ਜਿਹੜੀ ਰੱਖਣੀ ਆ।
ਠੀਕ ਹੈ ਜੀ, ਯਾਨੀ ਬੱਕਰੀ ਥੱਲੋਂ ਚੰਗੀ ਹੋਵੇ,
ਥੱਲੇ ਜੀ ਜੇ ਥੱਲੇ ਨੇ ਟਕਿਆ ਬੱਕਰੀ ਦਾ ਫਾਇਦਾ ਕੀ ਰੱਖੀ ਦਾ?
ਉਹ ਨਹੀਂ ਰੱਖਦੇ। ਠੀਕ ਹੈ, ਯਾਨੀ ਕੰਨਾਂ ਨੇ ਅੱਖ ਨੇ ਕੁਛ ਨਹੀਂ ਦੇਣਾ ਜਿੰਨਾ।
ਹਾਂ, ਕੰਨਾਂ ਨੇ ਕੋਈ ਅੱਖਾਂ ਨੇ ਨਹੀਂ ਦੇਣਾ ਹੈਗਾ, ਉਹਦਾ ਖਾਨਦਾਨੀ ਨੇ ਦੇਣਾ ਹੈ ਕਿ ਨਹੀਂ?
ਠੀਕ ਹੈ ਜੀ। ਹੂੰ, ਜਿਵੇਂ ਆਹ ਪੱਠ ਹੈ ਅੱਜ ਦੱਸਦੀ ਆ ਜਾਨੀ ਹਨਾ,
ਹਾਂ ਹਾਂ, ਦੇਖ ਲੈ ਹੁਣ ਮਹੀਨਾ ਕਿਹੜਾ ਆ।
ਸੌਣ ਉੱਤਰ ਕੇ ਹਟਿਆ ਬਾਈ, ਦੇਖ ਸਕਦੇ ਹੋ।
ਹਾਂ,
ਤੇ ਯਾਨੀ ਸੱਜਰਾਂ ਵਾਂਗੂ ਦੁੱਧ ਦੇ ਰਹੀ ਆ ਪੱਠ ਹਲੇ।
ਸਵੇਰ ਦੇ ਉਰੀ ਖੜੀਆਂ ਦੇਖ ਲੈ।
ਸਵੇਰ ਕੇ ਇੱਥੇ ਹੀ ਖੜੀਆਂ, ਹਲੇ ਛੱਡੀਆਂ ਵੀ ਨਹੀਂ ਕਿਤੇ।
ਹਜੇ ਮੈਨੂੰ ਲੱਗਦਾ ਬਾਰਾਂ ਕੁ ਵਜੇ ਦਾ ਟਾਈਮ ਹੈ ਤੇ ਜਦ ਨੂੰ ਸ਼ਾਮ ਆਉਣੀ ਉਦੋਂ ਨੂੰ ਤਾਂ ਪੂਰੀ ਬਣ ਜਾਣਾ ਪੱਠ ਨੇ।
ਹਾਂ,
ਤੇ ਛੱਡ ਦੋ ਇਹਨੂੰ, ਇੱਕ ਅੱਧੀ ਹੋਰ ਦਿਖਾ ਦਈਏ ਆਪਾਂ। ਹਾਂਜੀ ਮਿੱਤਰੋ, ਹੁਣ ਤੁਹਾਨੂੰ ਬਾਈਆਂ ਦੀਆਂ ਪੱਠਾਂ ਦਾ ਸ਼ੌਂਕ ਕਰਾਉਨੇ ਆ। ਯਾਨੀ ਬਹੁਤ ਚੰਗਾ ਸ਼ੌਂਕ ਹੈ, ਯਾਨੀ ਜੇ ਪੱਠਾਂ ਪਾਲਾਂਗੇ ਤਾਂ ਹੀ ਬੱਕਰੀਆਂ ਬਣਨਗੀਆਂ, ਤਾਂ ਹੀ ਬਰੀਡਾਂ ਬਣਨਗੀਆਂ ਤੇ ਤਾਂ ਹੀ ਚੰਗੇ ਬੱਕਰੇ ਪੈਦਾ ਹੋਣਗੇ ਜੇਕਰ ਪੱਠਾਂ ਚੰਗੀਆਂ ਹੋਣਗੀਆਂ। ਤੇ ਪੱਠਾਂ ਦੇ ਪੁਆਇੰਟ ਤੁਸੀਂ ਚੈੱਕ ਕਰ ਸਕਦੇ ਹੋ, ਭੋਰਾ ਭੋਰਾ ਕੁ ਸਿੰਗੀਆਂ ਨੇ ਤੇ ਕੰਨਾਂ ਦੀ ਲੈਂਥ ਬਹੁਤ ਹੈ ਤੇ ਕੰਨ ਬਰੀਕ ਹੈ ਬਿਲਕੁਲ, ਦੇਖ ਸਕਦੇ ਹੋ।
ਲੋ ਲੋਹਾ ਬੱਕਰਾ।
ਤੇ ਬਾਕੀ ਡਿਟੇਲ ਵੀ ਪੁੱਛਾਂਗੇ ਬਾਈਆਂ ਨੂੰ, ਨਕੌੜੇ ਨਕੂੜੇ। ਤੇ ਆਹ ਪੱਠ ਦੇ ਪੁਆਇੰਟ ਦੇਖ ਸਕਦੇ ਹੋ, ਕੰਨਾਂ ਕੁੰਨਾਂ ਦੇ ਸਿੰਗੀਆਂ, ਨੱਕ, ਜਿਹੜੀਆਂ ਮੇਨ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ, ਬਰੀਕ ਨੇ ਪੱਠਾਂ। ਹਾਂਜੀ, ਇਹਨਾਂ ਦੀ ਡਿਟੇਲ ਦੱਸਿਓ ਵੀ ਕਿੰਨੇ ਕਿੰਨੇ ਕੁ ਮਹੀਨਿਆਂ ਦੀਆਂ ਹੋ ਗਈਆਂ?
ਇਹ ਹੋ ਗਈਆਂ ਜੀ ਚਾਰ ਚਾਰ ਮਹੀਨੇ ਦੀਆਂ।
ਅੱਛਾ, ਚਾਰ ਚਾਰ ਮਹੀਨਿਆਂ ਦੀਆਂ ਨੇ।
ਹਾਂ ਜੀ,
ਚਾਰ ਮਹੀਨੇ ਤੇ ਘੱਟ।
ਅੱਛਾ, ਆ ਤਾਂ ਮੈਨੂੰ ਲੱਗਦਾ
ਘੱਟੇ ਹੋਣੇ ਚਾਰ ਮਹੀਨੇ ਤੋਂ ਵੈਸੇ।
ਇਹ ਦੋ ਕੁ ਮਹੀਨੇ ਦੀ ਆ ਵੀਰੇ।
ਤਿੰਨ ਦੋ ਮਹੀਨਿਆਂ ਦੀ ਹੋਣੀ।
ਹਾਂ
ਠੀਕ ਆ, ਯਾਨੀ ਛੋਟੀ ਆ, ਥੋੜੀ ਜਿਹੀ ਵੱਡੀ ਆ।
ਹਾਂ ਜੀ, ਹਾਂ ਜੀ।
ਤੇ ਜੇਕਰ ਇਹਨਾਂ ਦੇ ਬੱਕਰਿਆਂ ਦੀ ਗੱਲ ਕਰੀਏ, ਕਿਹੜੇ ਬੱਕਰੇ ਦੀਆਂ ਨੇ?
ਬੱਕਰੀਆਂ ਲੋਹੇ ਬੱਕਰੇ ਦੀਆਂ।
ਅੱਛਾ, ਦੋਨੇ।
ਹਾਂ ਜੀ,
ਠੀਕ ਹੈ, ਯਾਨੀ ਪੱਠਾਂ ਬਾਈ ਦੇਖ ਸਕਦੇ ਹੋ, ਲੋਹੇ ਬੱਕਰੇ ਦਾ ਰਿਜ਼ਲਟ ਤੇ ਬਰੀਕੀ ਦੇ ਵਿੱਚ ਬਹੁਤ ਸੂੰਦਾ ਬੱਚਾ। ਤੇ ਯਾਨੀ ਦੁੱਧ ਵਾਲੇ ਚੁੰਗਦੀਆਂ ਨੇ ਜੀ?
ਹਾਂ, ਚੁੰਗਦੀਆਂ ਚੁੰਗਦੀਆਂ ਹਲੇ।
ਅੱਛਾ, ਦੁੱਧ ਚੁੰਗਦੀਆਂ। ਤੇ ਜ਼ਿਆਦਾਤਰ ਬੱਚੇ ਨੂੰ ਕਿੰਨੇ ਮਹੀਨੇ ਦੁੱਧ ਪਿਲਾਉਂਦੇ ਹੋ ਜੀ?
ਅਸੀਂ ਘੱਟੋ ਘੱਟੀ ਚੁੰਘਾਉਂਦੇ ਹਾਂ ਛੇ ਸੱਤ ਮਹੀਨੇ। ਹਾਂ ਹਾਂ, ਫੇਰ ਬਣਦਾ ਜੀ।
ਅੱਛਾ, ਫੇਰ ਇਹ ਬੱਚਾ ਬਣਦਾ ਹਨਾ। ਠੀਕ ਹੈ, ਯਾਨੀ ਪੂਰਾ ਦੁੱਧ ਚੁੰਗ ਕੇ ਬਾਈ ਦੁੱਧ ਕੱਢਣ ਦਾ ਲਾਲਚ ਨਹੀਂ ਕਰਦੇ ਤੇ ਫੇਰ ਪੱਠਾਂ ਜਾ ਕੇ ਤਿਆਰ ਹੁੰਦੀਆਂ ਨੇ ਵਧੀਆ ਕੱਦ ਕਾਠ ਵਾਲੀਆਂ।
ਹੂੰ
ਤੇ ਇਹ ਦੇਖ ਸਕਦੇ ਹੋ ਬਾਈ ਸ਼ੌਕੀਨ ਚੀਜ਼ਾਂ ਰੱਖਦੇ ਨੇ ਤੇ ਚੰਗੀਆਂ ਬਰੀਡਾਂ ਬਾਈਆਂ ਕੋਲ ਹੈਗੀਆਂ ਤੇ ਚੰਗੇ ਹੀ ਬੱਕਰੇ ਛੱਡਦੇ ਨੇ ਤੇ ਵਧੀਆ ਸ਼ੌਂਕ ਕਰ ਰਹੇ ਨੇ। ਰਾਜਪੁਰਾ ਸ਼ਹਿਰ ਹੈ ਬਾਈਆਂ ਦਾ। ਤੇ ਹੋਰ ਫੜ ਲਿਓ ਜੀ ਪੱਠਾਂ ਇੱਕ ਦੋ। ਤੇ ਦੋ ਪੱਠਾਂ ਦਾ ਬਾਈ ਸ਼ੌਂਕ ਤੁਹਾਨੂੰ ਹੋਰ ਕਰਾਉਣੇ ਆ ਬਾਈਆਂ ਦਾ। ਇੱਕ ਲੋਹੇ ਜੇ ਰੰਗ ਦੇ ਵਿੱਚ ਹੈ ਤੇ ਇੱਕ ਪਿਓਰ ਕਾਲੀ ਹੈ ਤੇ ਅੱਖਾਂ ਖੱਟੀਆਂ ਨੇ। ਤੇ ਮੇਨ ਚੀਜ਼ ਇਹਦੀ ਪੂੰਛ ਬਹੁਤ ਵੱਡੀ ਹੈ ਪੱਠ ਦੀ, ਦੇਖ ਸਕਦੇ ਹੋ ਪੂੰਝੜ ਪਾਂਝੜ ਬਹੁਤ ਹੈ। ਤੇ ਇਹ ਵੀ ਆਪਣੇ ਘਰ ਦੀਆਂ ਹੀ ਨੇ ਜੀ?
ਹਾਂ ਜੀ,
ਠੀਕ ਹੈ, ਯਾਨੀ ਘਰ ਦੀਆਂ ਬੱਚੀਆਂ ਜ਼ਿਆਦਾ ਪਾਲ ਕੇ ਖੁਸ਼ ਹੋ ਹਨਾ।
ਹਾਂ ਜੀ, ਹਾਂ
ਤੇ ਬੱਚੇ ਬੁੱਚੇ ਦੇ ਦਾਨੇ ਹੋ ਤੇ ਬੱਚੀਆਂ ਰੱਖ ਲੈਂਦੇ ਹੋ ਹਨਾ।
ਹਾਂ ਜੀ, ਹਾਂ ਜੀ।
ਤੇ ਬੱਚੇ ਕਿੰਨੇ ਕੁ ਸੇਲ ਕਰਦੇ ਨੇ ਵੀਰੇ ਇਸ ਸਾਲ?
ਬਸ ਜਿਹੜਾ ਕੋਈ ਆ ਜਾਂਦਾ ਕੋਈ ਯਾਰ ਬੈਲੀ ਉਹਨੂੰ ਦੇ ਦਿੰਦੇ ਆ।
ਯਾਨੀ ਸ਼ੌਂਕੀ ਬੰਦੇ ਨੂੰ ਦਿੰਦੇ ਹੋ ਜਾਂ ਜਿਹਨੂੰ ਪਤਾ ਇਹਨਾਂ ਚੀਜ਼ਾਂ ਬਾਰੇ ਹਨਾ।
ਹਾਂ, ਬਸ ਜਿਹੜਾ ਕੋਈ ਸੇਵਾ ਕਰਨ ਵਾਲਾ, ਹਾਂ, ਜਿਹਨਾਂ ਨੂੰ ਪਤਾ ਜੀ, ਉਹਨੂੰ ਦਿੰਦੇ ਆ, ਹਰ ਇੱਕ ਨੂੰ ਦਿੰਦੇ ਹੈਗੇ।
ਠੀਕ ਹੈ, ਉਹ ਉਹ ਬੰਦਿਆਂ ਨੂੰ ਵਧੀਆ ਬਾਈ ਜਿਹੜੇ ਇਹਨੂੰ ਪਰਖ ਹੈ ਉਹਨਾਂ ਨੂੰ ਦਿੰਦੇ ਨੇ।
ਹਾਂ,
ਤੇ ਇਹ ਪੱਠ ਦੀ ਗੱਲ ਕਰੀਏ, ਕਿੰਨੇ ਟਾਈਮ ਦੀ ਹੋ ਗਈ ਹੋਣੀ ਵੀਰੇ?
ਇਹ ਹੋ ਗਈ ਸੱਤ ਅੱਠ ਮਹੀਨੇ ਦੀ ਹੋ ਗਈ।
ਯਾਨੀ ਸੱਤ ਅੱਠ ਮਹੀਨੇ ਵਿੱਚ ਯਾਨੀ ਚੰਗੀ ਗਰੋਥ ਕਰ ਰਹੀ ਹੈ।
ਹਾਂ ਜੀ, ਹਾਂ ਜੀ।
ਤੇ ਨਕੌੜਾ ਨਕੂੜਾ ਬਹੁਤ ਆ ਪੱਠ ਦਾ, ਤੇ ਸ਼ਕੀਨ ਚੀਜ਼ਾਂ ਬਾਈ ਰੱਖਦੇ ਨੇ। ਤੇ ਆਹ ਲੋਹੀ ਪੱਠ ਵੀ ਬਹੁਤ ਚੰਗੀ ਆ, ਦੇਖ ਸਕਦੇ ਹੋ ਮੂੰਹ ਮਹੰਦਰੇ। ਤੇ ਇਹ ਪਿਓਰਿਟੀ ਦੇ ਵਿੱਚ ਜਾਨਵਰ ਆ ਜਾਂਦੇ ਨੇ ਬਾਈ। ਤੇ ਰਾਜਪੁਰਾ ਸ਼ਹਿਰ ਬਾਈਆਂ ਦਾ, ਤੇ ਦੇਖ ਸਕਦੇ ਹੋ। ਛੱਡ ਦਿਓ, ਇੱਕੋ ਵੱਡੀ ਬੱਕਰੀ ਫੜ ਲਿਓ ਕਾਲੀ। ਤੇ ਮਿੱਤਰੋ, ਇੱਕ ਬੱਚਾ ਦਿਖਾਉਣੇ ਆ ਤੁਹਾਨੂੰ ਬਾਈਆਂ ਨੇ, ਜਿਹੜਾ ਹੁਣ ਬਰੀਡਰ ਤਿਆਰ ਕਰਨਾ, ਜਾਨੀ ਅੱਗੇ ਜਿਹਤੋਂ ਬਰੀਡਿੰਗ ਲੈਣੀ ਹੈ। ਤੇ ਉਹ ਬੱਚਾ ਬਾਈਆਂ ਨੂੰ ਤੁਹਾਨੂੰ ਦਿਖਾਉਣੇ ਆ। ਤੇ ਬੱਚੇ ਦੇ ਪੁਆਇੰਟ ਚੈੱਕ ਕਰ ਲਓ ਬਾਈ। ਪਹਿਲੀ ਗੱਲ ਤਾਂ ਕੰਨ ਦੇਖ ਲਓ, ਹੁਣੇ ਮਿਲਾ ਪੰਦਰਾਂ ਸੋਲਾਂ ਇੰਚ ਦੇ ਕੰਨ ਹੁਣੇ ਹੋਣੇ ਬੱਚੇ ਦੇ, ਦੇਖ ਸਕਦੇ ਹੋ। ਤੇ ਕੰਨ ਬਰੀਕ ਹੈ ਤੇ ਸਿੰਗੀ ਸੁੰਗੀ ਚੰਗੀ ਆ, ਨਕੌੜਾ ਚੰਗਾ। ਤੇ ਜੇਕਰ ਇਹਦੀ ਮਾਂ ਦੀ ਗੱਲ ਕਰੀਏ ਜੀ, ਮਾਂ ਆਪਣੇ ਕੋਲ ਹੈਗੀ ਜਾਂ ਸੇਲ ਕਰ?
ਨਾ ਬੇ ਸੇਲ ਕਰਤੀ ਜੀ।
ਅੱਛਾ, ਉਹ ਕਿਹਨੂੰ ਸੇਲ ਕਰੀ ਜੀ?
ਇੱਕ ਜਹਾਨ ਹੈ ਜੀ, ਇੱਕ ਸਲੀਮ ਹੈ ਜੀ।
ਅੱਛਾ, ਜਹਾਨ ਆਪਣਾ ਕਲਾਹੀ ਵਾਲਾ।
ਹਾਂ, ਕਲਾਹੀ ਵਾਲਾ, ਉਹ ਲੈ ਗਏ ਜੀ।
ਠੀਕ ਆ, ਲਾਲੀ ਤੇ ਜਹਾਨ ਦੋ ਭਾਈ ਨੇ।
ਹਾਂ ਹਾਂ ਜੀ, ਹਾਂ ਜੀ।
ਠੀਕ ਆ, ਉਹ ਲੈ ਗਏ ਯਾਨੀ ਕਿ ਸਲੀਮ ਮੁੰਡਾ।
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਆ, ਉਹਨਾਂ ਨੂੰ ਬਾਈਆਂ ਨੇ ਸੇਲ ਕਰਤੀ। ਤੇ ਵੱਡੀ ਬੱਕਰੀ ਦੀ ਐਨ ਪੂਰੀ।
ਵਿੰਜੂ ਵਾਲਿਆਂ ਨੂੰ। ਹਾਂ ਜੀ, ਹਾਂ, ਪੱਠ ਸੀ ਭਲੂਣ ਸੀ।
ਅੱਛਾ ਜੀ, ਬੱਚਾ ਬੁੱਚਾ ਉਹਦੇ ਨਾਲ ਕੋਈ ਗਿਆ?
ਬੱਚਾ ਇੱਕ ਦਿਆ ਜੀ ਉਹਨੂੰ, ਇੱਕ ਅਸੀਂ ਰੱਖ ਲਿਆ।
ਅੱਛਾ, ਦੋ ਬੱਚੇ ਦੀ।
ਹਾਂ ਜੀ, ਦੋ।
ਠੀਕ ਹੈ, ਤੇ ਇਹਦਾ ਭਾਈ ਉਹਨਾਂ ਨਾਲੇ ਵਗ ਗਿਆ ਤੇ ਆਹ ਤੁਸੀਂ ਰੱਖ ਲਿਆ।
ਹਾਂ ਜੀ, ਹਾਂ ਜੀ, ਹਾਂ ਜੀ, ਰੱਖ ਲਿਆ।
ਤੇ ਇਹਨੂੰ ਬੱਚੇ ਨੂੰ ਹੁਣ ਬਰੀਡਰ ਰੱਖੋਗੇ?
ਹਾਂ ਬਰੀਡਰ ਜੀ।
ਠੀਕ ਹੈ, ਤੇ ਦੁੱਧ ਦਾ ਜਾਨੀ ਚੰਗਾ ਦੀ ਇਹਦੀ ਮਾਂ ਦਾ ਰਿਕਾਰਡ?
ਚੰਗੀ ਜੀ ਸਿਰੇ ਦੀ, ਬਾਪ ਵੀ ਚੰਗਾ ਸੀ, ਮਾਂ ਵੀ ਚੰਗੀ ਸੀਗੀ।
ਇਹਦਾ ਲੋਹਾ ਬੱਕਰਾ ਬਾਪ ਹੈ ਜਾਂ ਕਾਲਾ?
ਕਾਲਾ ਜੀ।
ਅੱਛਾ, ਕਾਲੇ ਬੱਕਰੇ ਦਾ। ਠੀਕ ਹੈ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਬੱਚਾ ਚੰਗਾ ਹੈ ਤੇ ਪੂਛ ਪਾਛ ਚੰਗੀ ਹੈ। ਤੇ ਬੱਕਰੀ ਬਾਈ ਜਹਾਨ ਹੁਰੀ ਲੈ ਗਏ ਤੇ ਸਲੀਮ ਹੁਰੀ, ਤੇ ਉਹ ਬੱਕਰੀ ਦਾ ਇਹ ਬੱਚਾ ਹੈ, ਦੇਖ ਸਕਦੇ ਹੋ, ਯਾਨੀ ਚੰਗੇ ਰੇਟ ਤੇ ਵਿਕੀ ਆ।
ਹਾਂ ਜੀ, ਹਾਂ ਜੀ।
ਠੀਕ ਹੈ ਜੀ, ਧੰਨਵਾਦ। ਤੇ ਬਾਈ ਦੋ ਬੱਕਰੀਆਂ ਬਾਈਆਂ ਦੀਆਂ ਦਾ ਹੋਰ ਸ਼ੌਂਕ ਕਰਾਉਣੇ ਆ ਤੁਹਾਨੂੰ। ਤੇ ਬਾਈ ਜੀ, ਜਿਹੜੇ ਆਪਾਂ ਨੇ ਜਾਨਵਰ ਹੁਣ ਦਿਖਾਏ ਨੇ, ਇਹਨਾਂ ਦੇ ਵਿੱਚੋਂ ਕੋਈ ਵੇਚਣਾ ਬੁੱਚਣਾ ਵਾਲਾ ਤਾਂ ਨਹੀਂ ਹੈਗਾ?
ਨਾ ਨਾ ਨਾ, ਵੇਚਣ ਵਾਲਾ ਨਹੀਂ ਕੋਈ।
ਯਾਨੀ ਸ਼ੌਂਕ ਵਾਸਤੇ ਰੱਖੇ ਹੋਏ ਨੇ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ, ਯਾਨੀ ਵੇਚਣਾ ਬਾਈਆਂ ਨੇ ਕੋਈ ਨਹੀਂ ਹੈਗਾ। ਤੇ ਯਾਨੀ ਬੱਚੇ ਜ਼ਰੂਰ ਦੇ ਸਕਦੇ ਹੋ ਹਨਾ?
ਹਾਂ ਜੀ, ਹਾਂ, ਬੱਚੇ ਬੁੱਚੇ ਦੇ ਦਿੰਦੇ ਆ ਮੂਹਰੇ, ਉਹ ਵੀ ਕੋਈ ਸ਼ੌਂਕੀ ਬੰਦਾ ਹੋਵੇ, ਕੋਈ ਕਾਰੀਗਰ ਬੰਦਾ ਹੋਵੇ, ਉਹਨੂੰ ਦਿੰਦੇ, ਹਰ ਇੱਕ ਨੂੰ ਦਿੰਦੇ ਹੈਗੇ।
ਬੱਚੇ ਜ਼ਰੂਰ ਦੇ ਸਕਦੇ ਹੋ। ਅੱਛਾ, ਹਾਂ ਠੀਕ ਹੈ। ਤੇ ਬਾਈਆਂ ਦੀ ਬਰੀਡ ਚੰਗੀ ਹੈ ਬਾਈ, ਤੇ ਬੱਚਾ ਜੇਕਰ, ਠੀਕ ਹੈ, ਤੇ ਚੰਗੀ ਕੋਈ ਸਾਂਭ ਵਾਲਾ ਬੰਦਾ ਹੋਵੇ ਉਹਨੂੰ ਬੱਚਾ ਦੇ ਦੇਣਗੇ ਬਾਈ।
ਕੋਈ ਰੱਖਣ ਵਾਲਾ, ਸੇਵਾ ਕਰਨ ਵਾਲਾ ਹੋਵੇ।
ਤੇ ਆਹ ਬੱਕਰੀ ਦੇ ਸਕਦੇ ਹੋ, ਉਨਤਾਲੀ ਚਾਲੀ ਇੰਚ ਦੇ ਕਰੀਬ ਕੱਦ ਹੈ ਬੱਕਰੀ ਦਾ, ਤੇ ਹੱਡਾਂ ਪੈਰਾਂ ਦੀ ਬਹੁਤ ਭਾਰੀ ਹੈ। ਤੇ ਗੱਭਣ ਹੋਊ ਤਿੰਨ ਮਹੀਨਿਆਂ ਦੀ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਤਿੰਨ ਮਹੀਨਿਆਂ ਦੀ ਪੱਕੀ ਗੱਭਣ ਹੈ। ਠੀਕ ਹੈ ਜੀ, ਦੇਖ ਸਕਦੇ ਹੋ, ਯਾਨੀ ਬੂਥਾ ਬਾਥਾ ਬਹੁਤ ਚੰਗਾ ਹੈ ਬੱਕਰੀ ਦਾ, ਸਿੰਗ ਸੁੰਗ। ਤੇ ਇਹ ਵੀ ਘਰ ਦੀ ਰੱਖੀ ਹੋਈ ਆਪਣੇ?
ਹਾਂ ਜੀ, ਘਰ ਦੀ ਹੈ, ਘਰ ਦੀ।
ਠੀਕ ਹੈ, ਤੇ ਇਹ ਤੋਂ ਕਿੰਨੇ ਸੂਏ ਆਪਾਂ ਨੇ ਲੈ ਲਈ?
ਇਹ ਫਲੂਣੇ ਵਾਲੇ।
ਹਜੇ ਪਲੂਣ ਹੈ।
ਹਾਂ, ਫਲੂਣ ਸੂਗੀ ਹੈ।
ਠੀਕ ਹੈ, ਦੇਖ ਸਕਦੇ ਹੋ ਮਿੱਤਰੋ, ਹੱਡ ਪੈਰਾਂ ਦੀ ਖੁੱਲੀ ਆ। ਤੇ ਆ ਇਹਦੇ ਜੋੜੇ ਦੀ ਆ ਜਾਂ ਅੱਡ ਦੀ ਆ ਜੀ?
ਨਾ ਨਾ ਨਾ, ਅੱਡ ਦੀ ਹੈ ਜੀ।
ਠੀਕ ਹੈ, ਦੇਖ ਸਕਦੇ ਹੋ ਬਾਈ, ਇਹ ਬੱਕਰੀ ਅੱਡ ਦੀ ਹੈ, ਇਹਦਾ ਵੀ ਕੰਨ ਕੁੰਨ ਬਹੁਤ ਹੈ। ਤੇ ਇਹ ਤੋਂ ਕਿੰਨੇ ਸੂਏ ਆਪਾਂ ਨੇ ਲੈ ਲਈ ਹੈ ਜੀ? ਅੱਛਾ, ਦੂਜੇ ਸੂਏ ਸੂਪੀ।
ਦੂਆ। ਹਾਂ ਹਾਂ, ਸੂਗੀ।
ਠੀਕ ਹੈ, ਦੇਖ ਸਕਦੇ ਹੋ ਬਾਈ, ਨਕੌੜਾ ਨਕੂੜਾ ਚੰਗਾ ਬੱਕਰੀ ਦਾ।
ਦੇਖੋ, ਤੇ ਹੁਣ ਬਾਈ ਇਹਨਾਂ ਦੀ ਜੇਕਰ ਡਾਈਟ ਡੂਟ ਦੀ ਯਾਨੀ ਖੁਰਾਕ ਦੀ, ਚਰਾਨ ਦੀ ਗੱਲ ਕਰੀਏ, ਅੱਜ ਕੱਲ ਕੀ ਚੱਲਦਾ ਇਹਨਾਂ ਨੂੰ?
ਬੱਕਰੇ ਦਾਣਾ ਪਾਉਂਦੇ ਆ ਜੀ, ਬਾਕੀ ਬਾਹਰ ਗੇੜਾ ਲਵਾ ਲੈਂਦੇ ਆ ਜੀ।
ਅੱਛਾ, ਗੇੜਾ ਜ਼ਰੂਰੀ ਹੈ ਯਾਨੀ ਕਿ?
ਹਾਂ, ਜ਼ਰੂਰੀ ਜ਼ਰੂਰੀ।
ਠੀਕ ਹੈ, ਯਾਨੀ ਕੁਛ ਮਰਜ਼ੀ ਪਾ ਦਈਏ ਘਰੇ, ਯਾਨੀ ਗੇੜਾ ਭਾਲਦੀਆਂ ਨੇ।
ਹਾਂ ਭਾਈਏ, ਹਾਂ ਆਪ ਗੇੜਾ ਭਾਲਦੀਆਂ।
ਠੀਕ ਹੈ, ਤੇ ਗੇੜਾ ਬਾਈ ਦਵਾਉਂਦੇ ਨੇ। ਤੇ ਦਰਖਤਾਂ ਦੇ ਵਿੱਚ ਗੱਲ ਕਰੀਏ, ਕੀ ਚੱਲਦਾ ਇਹਨਾਂ ਨੂੰ ਜ਼ਿਆਦਾਤਰ?
ਬਸ ਹੁਣ ਤਾਂ ਜੀ ਡੇਕ, ਤੂਤ, ਬੇਰੀ।
ਅੱਛਾ, ਬੇਰੀ, ਇਹ ਚੀਜ਼ਾਂ ਯਾਨੀ ਇਹ ਬੈਸਟ ਨੇ ਇਹਨਾਂ ਨੂੰ।
ਹਾਂ ਜੀ, ਆਹ ਦੇਸੀ ਕਿੱਕਰ ਦੀ ਲੁੰਗ ਹੋ ਗਈ। ਹਾਂ ਜੀ, ਹਾਂ ਜੀ। ਬਾਕੀ ਫਿਰ ਜੋ ਆ ਪੂਰਾ ਸਿਆਲ ਲੱਗੂਗਾ, ਫਿਰ ਬਣਾ ਪਿੱਪਲ ਉੱਪਲ ਪਾਈ ਜਾਂਦੇ ਆ।
ਠੀਕ ਹੈ। ਹਾਂ, ਫੇਰ ਸਖਤ ਪੱਤਾ ਕੰਮ ਕਰਦਾ।
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਕਈ ਬੰਦੇ ਉਦੋਂ ਹਰਾ ਪਾਈ ਜਾਂਦੇ ਨੇ, ਹਰਾ ਉਦੋਂ ਖਰਾਬ ਕਰਦਾ
ਨਾ ਨਾ ਨਾ, ਹਰਾ ਤਾਂ ਅਸੀਂ ਐਂਡ 'ਚ ਪਾਣਗੇ ਜਾ ਕੇ।
ਫੱਗਣ ਚੇਤ ਚ।
ਹਾਂ ਜੀ, ਫੱਗਣ ਟਪਾ ਕੇ ਜੀ।
ਠੀਕ ਹੈ ਜੀ। ਤੇ ਯਾਨੀ ਦੋ ਮਹੀਨੇ ਦਾ ਪਰ ਸਖਤ ਪੱਤਾ ਹੀ ਚੱਲਦਾ।
ਹਾਂ ਹਾਂ, ਸਖਤ ਪੱਤਾ ਜੀ ਪਿੱਪਲ ਤੇ।
ਠੀਕ ਹੈ। ਹਰਾ ਖਾ ਕੇ ਤੁਹਾਨੂੰ ਪਤਾ ਮੂਤ ਵੱਧ ਕਰਦੀਆਂ ਨੇ, ਪਿਚਕ ਜਾਂਦੀਆਂ ਨੇ ਥੋੜੀਆਂ ਜਿਹੀਆਂ ਬੱਕਰੀਆਂ।
ਹਾਂ ਹਾਂ ਜੀ, ਹਾਂ ਜੀ, ਮੂੰਹ ਤੇ ਵੀ ਸਾਰਾ ਕੁਝ ਹੀ ਕਰਦੀਆਂ। ਹਾਂ ਜੀ, ਹਾਂ ਜੀ, ਬੱਕਰੀਆਂ ਡੋਲ ਜਾਂਦੀਆਂ।
ਤੇ ਇਹ ਤੀ ਬਾਈ ਬਾਈਆਂ ਦਾ ਸ਼ੌਂਕ ਤੁਸੀਂ ਦੇਖ ਸਕਦੇ ਹੋ। ਜਾਣੀ ਬਾਈ ਜਾਨਵਰ ਥੋੜੀ ਰੱਖਦੇ ਨੇ ਤੇ ਰੱਖਦੇ ਜਿੰਨੇ ਦਿਖਾਏ ਨੇ ਤੁਹਾਨੂੰ ਸਾਰੇ ਸ਼ੌਂਕ ਵਾਲੇ ਜਾਨਵਰ ਬਾਈਆਂ ਦੇ ਦਿਖਾਏ ਨੇ। ਤੇ ਚੰਗੀਆਂ ਬੱਕਰੀਆਂ ਬਾਈਆਂ ਕੋਲ ਹੈਗੀਆਂ ਤੇ ਚੰਗੇ ਬੱਕਰੇ, ਜਾਣੀ ਗੱਲ ਕਰੀਏ ਬਹੁਤ ਚੰਗੇ ਬੱਕਰੇ ਬਾਈਆਂ ਕੋਲ ਹੈਗੇ ਨੇ।
ਇੱਧਰ ਆਇਆ ਹੈਂ।
ਤੇ ਤੁਹਾਨੂੰ ਡੱਬੀਆਂ ਦਾ ਵੀ ਸ਼ੌਂਕ ਕਰਾ ਦਿੰਦੇ ਆ। ਬਾਈਆਂ ਕੋਲ ਦੋ ਡੱਬੀਆਂ ਬੱਕਰੀਆਂ ਵੀ ਨੇ, ਇੱਕ ਕਾਲੀ ਡੱਬੀ ਤੇ ਇੱਕ ਨਾਗਰੀ ਡੱਬੀ ਆ ਜਾਂਦੀ ਹੈ।
ਹਾਂ ਜੀ,
ਤੇ ਦੇਖ ਸਕਦੇ ਹੋ ਮਿੱਤਰੋ ਨਾਗਰੀ ਡੱਬੀ ਤੇ ਪਲੂਣ ਸੂਈ ਆ ਜੀ।
ਹਾਂ ਜੀ, ਇਹ ਪਲੂਣ ਆ ਜੀ, ਇਹ ਦੂਆ ਜੀ।
ਠੀਕ ਹੈ, ਇਹ ਦੂਜੇ ਸੂਏ ਆ।
ਹਾਂ ਜੀ, ਹਾਂ ਜੀ,
ਠੀਕ ਹੈ ਬਾਈ, ਇਹ ਵੀ ਦੇਖ ਸਕਦੇ ਹੋ ਬਾਈਆਂ ਨੇ। ਤੇ ਜ਼ਿਆਦਾ ਡੱਬੀਆਂ ਨਹੀਂ ਹੈਗੀਆਂ, ਪੱਟਾਂ ਪੁੱਟਾਂ ਦੇ ਥੋੜੇ ਬਹੁਤੇ ਡੱਬ ਨੇ। ਤੇ ਜਿਵੇਂ ਪੁਰਾਣੀਆਂ ਅੰਬਰਸਰੀਆਂ ਹੁੰਦੀਆਂ ਡੱਬਾਂ ਵਾਲੀਆਂ ਉਵੇਂ ਨੇ ਹਨਾ ਜੀ।
ਹਾਂ ਜੀ, ਹਾਂ ਜੀ,
ਤੇ ਆ ਵੀ ਰੰਗ ਬਹੁਤ ਪਿਆਰਾ ਜਿਹਾ ਰੰਗ ਹੈ, ਦੇਖ ਸਕਦੇ ਹੋ ਨਾਗਰਾ ਰੰਗ। ਤੇ ਇਹ ਵੀ ਪੱਠ ਕਿਸੇ ਤੋਂ ਲਈ ਜਾਂ ਆਪਣੇ ਘਰ ਦੀ ਹੈ?
ਹਾਂ ਜੀ, ਮੁੱਲ ਲਿਆਂਦੀਆਂ ਜੀ ਇਹ।
ਅੱਛਾ, ਦੋਨੇ ਹੀ ਮੁੱਲ ਮੁੱਲ ਲਿਆਂਦੀਆਂ ਨੇ।
ਹਾਂ ਜੀ, ਇਹ ਲਾਲੀ ਕੋਲ ਤਾਂ ਲਈਆਂ ਜੀ, ਇੱਕ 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 ਕਲਾਹੀ ਵਾਲਾ ਤੋਂ ਜੀ।
ਅੱਛਾ, ਆਪਣੇ ਇਕਲਾਹੀ ਵਾਲੇ। ਠੀਕ ਹੈ, ਯਾਨੀ ਉਹਨਾਂ ਦੀ ਬਰੀਡ ਚੰਗੀ ਆ ਬੰਦਿਆਂ ਦੀ।
ਹਾਂ, ਚੰਗੀ ਹੈ ਜੀ, ਐਨ ਪੂਰੀ ਖਾਨਦਾਨੀ ਬੱਕਰੀਆਂ ਉਹਨਾਂ ਕੋਲੋਂ।
ਠੀਕ ਹੈ ਜੀ, ਦੇਖ ਸਕਦੇ ਹੋ।
ਆਪਾਂ ਹਰ ਇੱਕ ਬੰਦੇ ਕੋਲੋਂ ਲੈਂਦੇ ਨਹੀਂ ਨਾ ਹੈਗੇ।
ਅੱਛਾ, ਹਰੇਕ ਤੋਂ ਹੀ ਲੈਂਦੇ,
ਨਾ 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 ਨਾ, ਜਿੱਥੇ ਆਪਣਾ ਇਹ ਪਹਿਲਾਂ ਹਾਂ ਗੱਲਬਾਤ ਵਾਲੀਆਂ ਬੱਕਰੀਆਂ ਉਹਨਾਂ ਕੋਲੋਂ।
ਪਤਾ ਹੁੰਦਾ ਵੀ ਯਾਨੀ ਪਿਛੋਕੜ ਪਿਛੋਕੜ ਚੰਗਾ ਹੋਵੇ ਯਾਨੀ।
ਹਾਂ ਜੀ, ਹਾਂ, ਪਰ ਵਧੀਆ ਖਾਨਦਾਨੀ ਬੱਕਰੀਆਂ ਰੱਖਦੇ ਆ ਦੋ ਭਰਾ ਜਾਨ ਤੇ ਲਾਲੀ।
ਹਾਂ ਨਾ, ਵਧੀਆ ਜੀ।
ਹਾਂ ਜੀ, ਹਾਂ ਜੀ, ਉਹਨਾਂ ਦਾ ਲਈਆਂ।
ਯਾਨੀ ਉਹਨਾਂ ਲਵੋ ਆਈ ਹੈ ਪੱਠ ਇਹ।
ਹਾਂ ਜੀ, ਹਾਂ ਜੀ,
ਠੀਕ ਹੈ, ਯਾਨੀ ਉਹਨਾਂ ਦੇ ਘਰੋਂ ਪਸੰਦ ਕਰਕੇ ਲਿਆਂਦੀ ਜਾਂ ਕਿਤੇ ਹੋਰ ਦੇਖੀ ਸੀ?
ਹਾਂ ਜੀ, ਹਾਂ। ਨਾ ਜੀ, ਅਸੀਂ ਮੇਲੇ ਤੋਂ ਕਰੀ ਦੀ ਪਸੰਦ, ਫਿਰ ਜਾ ਕੇ ਲਈ ਘਰ ਉਹਦੇ।
ਅੱਛਾ, ਠੀਕ ਹੈ, ਮੇਲੇ ਤੋਂ ਬਾਈਆਂ ਨੇ ਪਸੰਦ ਕਰੀ।
ਹਾਂ ਜੀ, ਹਾਂ ਜੀ,
ਤੇ ਯਾਨੀ ਜਿਹੜੀ ਚੀਜ਼ ਹੁੰਦੀ ਆ ਦੂਰੀ ਦੇਖਦਾ ਨੂੰ ਹਨਾ, ਪਾਰਖੀ ਬੰਦਾ ਦੇਖ ਹੀ ਲੈਂਦਾ ਬਾਈ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਦੇਖ ਸਕਦੇ ਹੋ ਛਲੈਰੀ ਜੀ ਪੱਠ ਹੈ, ਪਤਲੀ ਜੀ ਤੇ ਚੰਗੀ ਪੱਠ ਹੈ, ਯਾਨੀ ਢਿੱਡ ਨੀ ਵਾਲਾ ਛੱਡਦੀਆਂ ਇਹ ਬੱਕਰੀਆਂ ਉਹਨਾਂ ਵਾਲੀਆਂ, ਪਤਲੀਆਂ ਨੇ, ਦੇਖ ਸਕਦੇ ਹੋ ਬਰੀਕ ਨੇ।
ਹਾਂ ਜੀ, ਹਾਂ ਜੀ। ਨਾ ਜੀ, ਨਾ। ਹਾਂ ਜੀ, ਹਾਂ।
ਤੇ ਪਹਿਲਾ ਸੂਆ ਦੇਤਾ ਹਨਾ ਜੀ।
ਹਾਂ ਜੀ, ਪਹਿਲਾ ਦੂ
ਠੀਕ ਹੈ, ਤੇ ਹੁਣ ਜੇਕਰ ਇਹਨੂੰ ਕ੍ਰਾਸ ਦੀ ਗੱਲ ਕਰੀਏ, ਤੁਸੀਂ ਕਿਹੜੇ ਬੱਕਰੇ ਤੋਂ ਕਰਾਉਂਗੇ?
ਬਸ ਦੇਖਦੇ ਆ ਜਾਂ ਲੋਹੇ ਤੇ ਕਰਾਵਾਂਗੇ ਜੀ।
ਅੱਛਾ, ਲੋਹੇ ਤੋਂ, ਯਾਨੀ ਚੰਗਾ ਰਿਜ਼ਲਟ ਆਊਗਾ।
ਹਾਂ, ਚੰਗਾ ਹੀ ਚੰਗਾ, ਤੁਹਾਨੂੰ ਦਿਖਾਇਆ ਪਹਿਲਾਂ ਰਿਜ਼ਲਟ ਆਪਾਂ ਇਹਦਾ। ਹਾਂ ਜੀ, ਰਿਜ਼ਲਟ ਆਪਣਾ ਕਾਲੇ ਦੇ ਵੀ ਚੰਗਾ ਹੀ ਆ, ਸਿਰੇ ਹੀ ਆ।
ਠੀਕ ਹੈ, ਯਾਨੀ ਲੋਹੇ ਬੱਕਰੇ ਤੋਂ ਹੁਣ ਬਾਈ ਇਹਨੂੰ ਕ੍ਰਾਸ। ਠੀਕ ਹੈ, ਦੋ ਬੱਕਰੇ ਬਾਈਆਂ ਦੇ ਸਿਰੇ ਹੀ ਨੇ, ਯਾਨੀ ਇਹ ਤੀ ਬਾਈਆਂ ਦਾ ਸ਼ੌਂਕ। ਤੇ ਕਾਲਾ ਲੋਹਾ ਤੇ ਡੱਬਾ ਰੰਗ ਬਾਈਆਂ ਕੋਲ, ਤਿੰਨ ਰੰਗਾਂ ਦੇ ਵਿੱਚ ਬੱਕਰੀਆਂ ਨੇ, ਦੇਖ ਸਕਦੇ ਹੋ ਮਿੱਤਰੋ।
ਉਹ ਆ ਗਈ ਮੇਮਣੀ ਪਰੇ ਦੇਖ।
ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ ਤੇ ਕਮੈਂਟ ਜ਼ਰੂਰ ਕਰ ਦਿਓ ਬਾਈ ਬਾਈਆਂ ਦਾ ਸ਼ੌਂਕ ਕਿਵੇਂ ਲੱਗਿਆ। ਤੇ ਇਹ ਆ ਸਾਰਾ ਬਾਈਆਂ ਦਾ ਸੈਟਅਪ।